ਲੈ, ਕਹਿੰਦੀ ਕਿਉਂ ਛੱਡਣ ਗਿਆ? ਉਹ ਤੈਨੂੰ ਹਜੇ ਪਤਾ ਨਹੀਂ ਹੈਗਾ ਵੀ ਮੈਂ ਕਿਹੜੀਆਂ ਕਿਹੜੀਆਂ ਗੇਮਾਂ ਕਦੋਂ ਤੇ ਕਿਹਦੇ ਕਿਹਦੇ ਤੇ ਪਾਉਂਦਾ ਫਿਰਦਾ।
ਇਹਦੇ ਪ੍ਰੀਤ ਦੇ ਦਿਮਾਗ 'ਚ ਇਹ ਗੱਲ ਆ ਕਿਵੇਂ ਗਈ? ਜ਼ਰੂਰ ਇਹਨੇ ਡਿੰਪਲ ਨੂੰ ਤੇ ਈਸ਼ੂ ਨੂੰ ਇਕੱਠਿਆਂ ਨੂੰ ਦੇਖਿਆ ਹੋਣਾ।
ਇਹ ਤਾਂ ਇੱਕ ਨਾਟਕ ਹੈ ਜੱਸ, ਜਿਹਦਾ ਹਲੇ ਪਹਿਲਾ ਹੀ ਪੇਜ ਖੋਲ੍ਹਿਆ ਤੇਰੇ ਆਪਦਿਆਂ ਖਿਲਾਫ ਤੈਨੂੰ ਦੁਸ਼ਮਣ ਬਣਾਉਣ ਲਈ।
ਸਕੀ ਭੈਣ ਹੋਣ ਤੇ ਬਣਨ 'ਚ ਬਹੁਤ ਫਰਕ ਹੁੰਦਾ ਪੁੱਤ। ਤੂੰ ਨਿਆਣੀ ਐ, ਤੈਨੂੰ ਹਲੇ ਇਹਨਾਂ ਗੱਲਾਂ ਦਾ ਇੰਨਾ ਪਤਾ ਨਹੀਂ ਹੈਗਾ।
ਤੁਸੀਂ ਰੋਂਦੇ ਫਿਰੋ, ਜਿੱਦਾਂ ਮੈਂ ਰੋਈ ਆ ਨਾ ਖੂਨ ਦੇ ਹੰਝੂ, ਹੁਣ ਤੁਹਾਡੀ ਵਾਰੀ ਆ। ਇਹ ਤਾਂ ਸਿਰਫ ਇੱਕ ਖੇਡ ਕਿ ਤੁਹਾਡੇ ਸਾਰੇ ਟੱਬਰ ਨੂੰ ਫਸਾਇਆ ਜਾਵੇ।
ਜੱਸ, ਜੇ ਹੁਣ ਇਹਨੂੰ ਬਾੜ ਹੀ ਲਿਆ ਨਾ, ਆ ਬੂਥਾ ਮੋਟਾ ਕਰਕੇ ਨਾ ਫਿਰਿਆ ਕਰ, ਬੁਲਾ ਲਿਆ ਕਰ ਇਹਨੂੰ। ਲੱਗੀ ਸਮਝ ਤੈਨੂੰ?
ਜਦੋਂ ਤੈਂ ਵਾੜ ਹੀ ਲਿਆ ਮੰਮੀ ਨੂੰ, ਹੁਣ ਮੇਰਾ ਮੂੰਹ ਮੋਟਾ ਕਰਨਾ ਤੇ ਨਾ ਕਰਨ ਨਾਲ ਕੀ ਫਰਕ ਪੈਂਦਾ ਗਾ? ਅੱਗੇ ਮਿੰਨਤਾਂ ਕਰ ਲਾ, ਹਾੜੇ ਕੱਢ ਲਾ ਤਾਰੀ ਦੇ ਤੇ ਜਸ਼ਨ ਦੇ। ਉਹ ਕਿੱਥੇ ਤਾਂ ਮੇਰਾ ਬਸ ਚੱਲਦਾ ਨਾ ਜੇ, ਉਹਨਾਂ ਦੀ ਸਾਰੇ ਟੱਬਰ ਦੀਆਂ ਰੜਕਾਂ ਕਢਾਉਂਦਾ ਬਹਿੰਦਾ ਮੈਂ, ਫੇਰ ਕਿਤੇ ਜਾ ਕੇ ਉਹਨੂੰ ਘਰੇ ਵਾੜਦਾ ਮੈਂ।
ਮੇਰੀ ਗੱਲ ਸੁਣ ਲੈ, ਠੰਡਾ ਰਹਿ ਜਿੰਨਾ ਟਾਈਮ ਆਪਣੀ ਕੋਈ ਗੱਲ ਨਹੀਂ ਬਣਦੀ। ਲੱਗੀ ਸਮਝ ਤੈਨੂੰ?
ਬਸ ਤੇਰੇ ਕਰਕੇ ਆਵਾਂ, ਚੁੱਪ ਪਾ ਕੇ ਜਾਨਾ ਮੈਂ ਜਿਹੜੀ।
ਹਾਂ। ਜਸ਼ਨ ਪੁੱਤ, ਚਾਹੀਦਾ ਸੀ ਕੁਛ? ਮੈਨੂੰ ਦੱਸ ਦਿੰਦੀ।
ਨਹੀਂ ਨਹੀਂ ਮੰਮੀ ਜੀ, ਉਹ ਤਾਂ ਨਾ ਮੈਂ ਕਾਗਜ਼ ਰੱਖਣ ਗਈ ਸੀ ਅਲਮਾਰੀ 'ਚ, ਤੁਹਾਨੂੰ ਦੇਖਿਆ, ਮੈਂ ਕਿਹਾ ਚੱਲ ਬੈਠ ਜਾਂਦੀ ਹਾਂ ਦੋ ਮਿੰਟ, ਗੱਲਾਂ ਬਾਤਾਂ ਕਰ ਲਾਂਗੇ।
ਅੱਛਾ ਅੱਛਾ ਪੁੱਤ, ਮੈਨੂੰ ਦੱਸ ਦਿੰਦੀ, ਮੈਂ ਰੱਖ ਦਿੰਦੀ।
ਓਹੋ ਮੰਮੀ ਜੀ, ਮੈਂ ਕਿਹਾ ਤੁਸੀਂ ਕਿੱਥੇ ਕਸ਼ਟ ਕਰੋਗੇ, ਮੈਂ ਆਪੇ ਰੱਖਿਆ ਹੀ।
ਅੱਛਾ ਚੱਲ ਕੋਈ ਨਹੀਂ,
ਹਾਂਜੀ।
ਨਾ ਤੂੰ ਜਸ਼ਨ ਚੰਗਾ ਕੀਤਾ, ਆਪਦੇ ਭਾਈ ਸਾਹਮਣੇ ਸਾਡੀ ਸਾਰੇ ਟੱਬਰ ਦੀ ਬੇਇੱਜ਼ਤੀ ਕਰਾਤੀ। ਕਿਉਂ, ਸਾਡੀ ਕੋਈ ਇੱਜ਼ਤ ਨਹੀਂ?
ਲੈ ਜੱਸ, ਮੈਂ ਕੀ ਬੇਇੱਜ਼ਤੀ ਕਰਾਤੀ? ਨਾਲੇ ਗਲਤੀ ਤਾਂ ਤੁਹਾਡੇ ਦੋਨਾਂ ਦੀ ਸੀ, ਜੋ ਕੁਛ ਹੋਇਆ ਤੁਹਾਡੇ ਦੋਨਾਂ 'ਚ ਹੋਇਆ, ਫਿਰ ਉਹ ਕਿਉਂ ਕੱਲਾ ਮਾਫੀਆਂ ਮੰਗਦਾ ਫਿਰੇ? ਜੋ ਹੋਇਆ ਠੀਕ ਹੋਇਆ, ਵਧੀਆ ਕੀਤਾ।
ਛੱਡ ਵੀ ਦੇ ਹੁਣ ਗੱਲਾਂ ਨੂੰ, ਜੋ ਕੁਛ ਹੋਣਾ ਸੀ ਹੋ ਗਿਆ, ਹੁਣ ਕਿਉਂ ਮੁੜ ਮੁੜ ਉਹੀ ਗੱਲਾਂ ਪੱਟੀ ਜਾਨਾ? ਠੀਕ ਹੈ ਨਾ, ਜੋ ਮੈਂ ਕਹਿਤਾ ਉੱਤੇ ਗੌਰ ਕਰਿਆ ਕਰ।
ਚਲੋ ਛੱਡੋ ਜੱਸ, ਹੁਣ ਜੋ ਹੋਣਾ ਸੀ ਹੋ ਗਿਆ, ਆਪਾਂ ਕਿਉਂ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਆਪਣੇ ਰਿਸ਼ਤਿਆਂ 'ਚ ਫਰਕ ਪਾਇਆ? ਕਿਉਂ ਮੰਮੀ ਜੀ?
ਹੋਰ ਪੁੱਤ, ਬਿਲਕੁਲ ਸਹੀ ਕਿਹਾ, ਦੇਖ ਲੈ ਕਿੰਨੀ ਸਮਝਦਾਰ ਆ ਮੇਰੀ ਨੂੰਹ।
ਆਹੋ, ਤੁਸੀਂ ਇਹ ਸਮਝਦਾਰ ਹੋ, ਇੱਕ ਤੁਹਾਡੀ ਨੂੰਹ ਸਮਝਦਾਰ ਆ, ਬਾਕੀ ਤਾਂ ਇੱਥੇ ਊਈਂ ਤੁਰੇ ਫਿਰਦੇ ਆ। ਨਾਲੇ ਮੈਨੂੰ ਕੰਮ ਯਾਦ ਆ ਗਿਆ ਕੋਈ।
ਲੈ ਦੱਸ, ਇਹਦਾ ਹੀ ਨਹੀਂ ਪਤਾ ਲੱਗਦਾ। ਜਸ਼ਨ ਪੁੱਤ, ਮੈਂ ਤੈਨੂੰ ਇੱਕ ਗੱਲ ਕਹਾਂ, ਮੇਰੇ ਪੁੱਤ ਦਾ ਨਾ ਸੁਭਾਅ ਥੋੜਾ ਜਿਹਾ ਗਰਮ ਜਿਹਾ ਹੈ, ਤੂੰ ਐਵੇਂ ਇਹਦੀ ਨਿੱਕੀ ਨਿੱਕੀ ਗੱਲ ਦਾ ਗੁੱਸਾ ਨਾ ਕਰਿਆ ਕਰ, ਤੈਨੂੰ ਲੋੜ ਹੀ ਨਹੀਂ ਬਹੁਤਾ ਮੂੰਹ ਲਾਉਣ ਦੀ। ਐਵੇਂ ਬਸ ਇੰਨੀ ਇੰਨੀ ਗੱਲ ਤੋਂ ਟੁੱਟ ਟੁੱਟ ਪੈਂਦਾ ਰਹਿੰਦਾ। ਲੈ ਹੁਣ ਉੱਠ ਕੇ ਚਲੇ ਗਿਆ।
ਓਹੋ ਮੰਮੀ ਜੀ, ਨਾਲੇ ਮੈਨੂੰ ਨਾ ਜੱਸ ਦੀ ਕੋਈ ਗੱਲ ਦਾ ਗੁੱਸਾ ਨਹੀਂ ਹੈਗਾ, ਤੇ ਰਹੀ ਗੱਲ ਤੁਹਾਡੀ, ਭਲਾ ਮਾਵਾਂ ਵੀ ਕਦੇ ਬੱਚਿਆਂ ਬਾਰੇ ਮਾੜਾ ਸੋਚਦੀਆਂ ਨੇ? ਤੁਸੀਂ ਤਾਂ ਚੰਗਾ ਹੀ ਕਰੋਗੇ ਜੋ ਕਰੋਗੇ।
ਜਸ਼ਨ ਪੁੱਤ, ਨਾਲੇ ਮੈਂ ਵੀ ਹੈ ਨਾ ਆ ਜੱਸ ਜਿਹੇ ਦੇ ਮਗਰ ਲੱਗ ਕੇ ਤੈਨੂੰ ਤੇ ਤੇਰੇ ਭਾਈ ਨੂੰ ਪਤਾ ਨਹੀਂ ਕੀ ਕੁਛ ਬੋਲ ਗਈ। ਹਾਂ ਪੁੱਤ, ਮੈਨੂੰ ਵੀ ਬੋਲਣਾ ਨਹੀਂ ਸੀ ਚਾਹੀਦਾ ਇੰਨਾ, ਉਹੀ ਬਸ ਮੇਰਾ ਵੀ ਦਿਮਾਗ ਕਈ ਵਾਰੀ ਨਾ ਇਹਨਾਂ ਦੇ ਮਗਰ ਲੱਗ ਜਾਂਦਾ। ਚੱਲ ਪੁੱਤ, ਤੂੰ ਜਿਹੜਾ ਕੰਮ ਕਰਨਾ ਕਰ ਲਾ, ਮੈਂ ਚੱਲਦੀ ਹਾਂ।
ਹਾਂਜੀ ਮੰਮੀ ਜੀ, ਕਈ ਵਾਰ ਨਾ ਜਦੋਂ ਇਨਸਾਨ ਦਾ ਬੀਪੀ ਵਧਿਆ ਹੁੰਦਾ ਤਾਂ ਸਮਝ ਹੀ ਨਹੀਂ ਲੱਗਦੀ ਕੀ ਬੋਲ ਜਾਂਦਾ ਅਗਲਾ।
ਤੈਨੂੰ ਤਾਂ ਪੁੱਤ ਪਤਾ ਹੀ ਆ, ਮੇਰਾ ਬਲੱਡ ਵੱਧ ਜਾਂਦਾ, ਫਿਰ ਮੈਨੂੰ ਬੋਲਣ ਚੱਲਣ ਦਾ ਪਤਾ ਹੀ ਨਹੀਂ ਲੱਗਦਾ।
ਹਾਂਜੀ, ਜੱਸ ਦਾ ਵੀ ਵਾਧਾ ਹੀ ਹੋਣਾ ਹੈ ਨਾ।
ਹਾਂ ਹਾਂ, ਚੱਲ ਕੋਈ ਨਹੀਂ, ਮੈਂ ਚੱਲਦੀ ਹਾਂ ਪੁੱਤ, ਚੱਪਲ ਕਰ ਇੱਧਰ ਨੂੰ।
ਹੂੰ, ਆਈ ਵੱਡੀ ਮੋਮੋ ਠਗਣੀ, ਸਭ ਜਾਣਦੀ ਹਾਂ ਤੁਹਾਡੀਆਂ ਚਾਲਾਂ ਨੂੰ ਮੈਂ। ਮਿੱਠੀਆਂ ਗੋਲੀਆਂ ਪਾਉਂਦੀ ਫਿਰਦੀ ਹੈ।
ਹਾਂ ਹਾਂ, ਵਧੀਆ ਵਧੀਆ, ਤੂੰ ਦੱਸ ਕਿਵੇਂ ਚੱਲਦੀ ਹੈ ਪੜ੍ਹਾਈ? ਓ ਇੱਕ ਮਿੰਟ, ਮੈਂ ਬਾਅਦ 'ਚ ਕਰਦੀ ਹਾਂ।
ਪ੍ਰੀਤ ਪੁੱਤ,
ਹਾਂਜੀ ਮੰਮਾ।
ਆ ਤੂੰ ਬੁਰਾ ਤਾਂ ਮੰਨੀ ਨਾ, ਮੈਂ ਤਾਂ ਊਂ ਪੁੱਛਦੀ ਆ ਵੀ ਤੂੰ ਵਾਪਸ ਕਦੋਂ ਜਾਣਾ?
ਨਾ ਕੀ ਗੱਲ ਮੰਮਾ, ਇਹੀ ਸਵਾਲ ਈਸ਼ੂ ਨੇ ਮੈਨੂੰ ਕੁਝ ਦਿਨ ਪਹਿਲਾਂ ਪੁੱਛਿਆ ਸੀ, ਅੱਜ ਤੁਸੀਂ ਪੁੱਛ ਰਹੇ ਹੋ। ਕੀ ਗੱਲ, ਇੱਥੇ ਆਉਣਾ ਮੇਰਾ ਚੰਗਾ ਨਹੀਂ ਲੱਗਾ ਤੁਹਾਨੂੰ?
ਨਹੀਂ ਨਹੀਂ ਪੁੱਤ, ਲੈ ਦੱਸ ਚੰਗਾ ਕਿਉਂ ਨਹੀਂ ਲੱਗਣਾ? ਮੈਂ ਤਾਂ ਪੁੱਤ ਤਾਂ ਕਹਿੰਦੀ ਸੀ ਵੀ ਤੁਹਾਨੂੰ ਦੋਹਾਂ ਨੂੰ ਮੈਂ ਘੁੰਮਣ ਫਿਰਨ ਭੇਜ ਦਿੰਨੀ ਚਾਰ ਦਿਨ ਬਾਹਰ। ਤਾਂ ਪੁੱਤ ਤੁਹਾਡਾ ਟਾਈਮ ਨਹੀਂ ਲੱਗਦਾ ਕੰਮਾਂ ਕਾਰਾਂ 'ਚ ਘੁੰਮਣ ਫਿਰਨ ਦਾ, ਤੁਸੀਂ ਇੱਥੇ ਚਾਰ ਦਿਨ ਆ ਸ਼ਿਮਲੇ ਮਨਾਲੀ ਘੁੰਮਿਓ।
ਓ ਅੱਛਾ ਅੱਛਾ, ਘੁੰਮਣ ਤਾਂ ਜਾਵਾਂਗੇ, ਪਰ ਸਾਰੇ ਜਾਣਗੇ ਘੁੰਮਣ, ਪਰ ਹਜੇ ਨਹੀਂ, ਜਦੋਂ ਤੱਕ ਇਸ ਘਰ ਦੇ ਹਾਲਾਤ ਨਾ ਠੀਕ ਹੋ ਜਾਣ। ਹੂੰ, ਤੁਹਾਨੂੰ ਪਤਾ ਹੀ ਹੈ ਜਸ ਤੇ ਜਸ਼ਨ ਵਿੱਚ ਕਿੰਨੀ ਪ੍ਰੋਬਲਮ ਆਈ ਹੈ।
ਓਹੋ ਪੁੱਤ, ਜੱਸ ਤੇ ਜਸ਼ਨ ਵਿੱਚ ਜਿਹੜੀ ਪ੍ਰੋਬਲਮ ਚੱਲ ਰਹੀ ਹੈ ਨਾ, ਉਹ ਮੈਂ ਆਪੇ ਹੀ ਹੱਲ ਕਰ ਦੇਣੀ ਆ। ਤੁਹਾਡੀ ਮਾਂ ਕਾਸ ਵਾਸਤੇ ਬੈਠੀ ਹੈ ਇੱਥੇ ਘਰ 'ਚ? ਮੈਂ ਤਾਂ ਪੁੱਤ ਇਹ ਕਹਿੰਦੀ ਸੀ ਵੀ ਤੁਸੀਂ ਜਾ ਆਂਦੇ, ਚਲੋ ਜੇ ਇਕੱਠਿਆਂ ਨੇ ਜਾਣਾ ਤਾਂ ਫਿਰ ਇਕੱਠੇ ਜਾ ਆਵਾਂਗੇ।
ਹਾਂਜੀ ਮੰਮੀ।
ਪੁੱਤ, ਈਸ਼ੂ ਨੇ ਨਾ ਜਿੰਨੀਆਂ ਤੇਰੀਆਂ ਸਿਫਤਾਂ ਕੀਤੀਆਂ ਸੀ, ਤੂੰ ਤਾਂ ਉਹਦੇ ਨਾਲੋਂ ਵੀ ਸਿਆਣੀ ਨਿਕਲੀ। ਈਸ਼ੂ ਕਹਿੰਦਾ ਸੀ ਮੇਰੀ ਬਹੂ ਹੈ ਨਾ ਬਾਹਲੀ ਸਿਆਣੀ ਤੇ ਸਮਝਦਾਰ ਆ। ਸੱਚੀ ਉਹੀ ਗੱਲ ਹੋਈ, ਜਿਵੇਂ ਦੀ ਮੈਂ ਬਹੂ ਭਾਲਦੀ ਸੀ ਮੈਨੂੰ ਉਵੇਂ ਦੀ ਮਿਲ ਗਈ।
ਮਮ, ਚੰਗੇ ਤਾਂ ਤੁਸੀਂ ਹੋ, ਨਾਲੇ ਚੰਗੇ ਬੰਦਿਆਂ ਨੂੰ ਚੰਗੇ ਬੰਦੇ ਮਿਲ ਹੀ ਜਾਂਦੇ ਨੇ।
ਪੁੱਤ ਜਿਵੇਂ ਮਰਜ਼ੀ ਸਮਝ ਲੈ, ਮੈਂ ਚੰਗੀ ਤੁਸੀਂ ਚੰਗੇ, ਤੁਸੀਂ ਚੰਗੇ ਮੈਂ ਚੰਗੀ, ਹੈ ਨਾ?
ਹਾਂਜੀ ਹਾਂਜੀ ਮੰਮੀ।
ਹਾਂ,
ਹਾਂਜੀ ਮੰਮੀ, ਮੈਨੂੰ ਕਾਲ ਆ ਰਿਹਾ, ਮੈਂ ਸੁਣ ਕੇ ਆਉਂਦੀ ਹਾਂ।
ਕਿਹਦਾ ਕਾਲ ਹੈ ਪੁੱਤ?
ਉਹ ਨਾ ਮੇਰੀ ਫਰੈਂਡ ਦਾ ਕਾਲ ਹੈ।
ਅੱਛਾ ਠੀਕ, ਕਰ ਲੈ ਗੱਲ, ਕਰ ਲੈ ਗੱਲ।
ਹਾਂਜੀ, ਮੈਂ ਆਉਂਦੀ। ਹੈਲੋ।
ਕਮਾਲ ਹੋ ਗਈ, ਇਹ ਤਾਂ ਬਾਹਰ ਜਾਣ ਨੂੰ ਵੀ ਨਹੀਂ ਮੰਨੀ। ਮੈਂ ਤਾਂ ਕਿਹਾ ਸੀ ਇਹਨਾਂ ਨੂੰ ਚਾਰ ਦਿਨ ਬਾਹਰ ਘੁਮਾ ਫਿਰਾ ਦੇਵਾਂਗੀ ਤੇ ਮਗਰੋਂ ਜੱਸ ਨੂੰ ਸਮਝਾਉਂਗੀ, ਇਹਨਾਂ ਦੋਹਾਂ ਭਰਾਵਾਂ ਦਾ ਕਲੇਸ਼ ਮੁੱਕ ਜੂਗਾ। ਪਰ ਇਹ ਮੈਨੂੰ ਇਹ ਇੰਨੀ ਭਲੀ ਮਾਨਸ ਨਹੀਂ ਲੱਗਦੀ, ਚੁਸਤ ਬਹੁਤ ਹੈ। ਹੂੰ।
ਤਾਰੀ ਪੁੱਤ, ਮੈਨੂੰ ਐਂ ਤਾਂ ਦੱਸ ਵੀ ਉੱਥੇ ਕੀ ਹੋਇਆ?
ਮੈਂ ਤੈਨੂੰ ਦੱਸੀ ਜਾਂਦਾ, ਉਹਨਾਂ ਨੇ ਜਸ਼ਨ ਨੂੰ ਘਰੇ ਰੱਖਣ ਖਾਤਰ ਕੀ ਕੀ ਡਰਾਮੇ ਕਰੇ ਨਾ, ਉਹ ਤਾਂ ਮੈਂ ਜਾਣਦਾ ਜਾਂ ਬਸ ਉਹ ਆਪ ਜਾਣਦੇ ਨੇ।
ਹਾਂ।
ਇਹ ਤਾਂ ਅੱਧੀ ਗੱਲ ਦੱਸੀ ਆ ਸਾਨੂੰ ਆ ਕੇ, ਮੈਂ ਕਿਹਾ ਚੱਲ ਕਾਹਨੂੰ ਐਵੇਂ ਟੈਨਸ਼ਨ ਹੋਊ ਚਾਚੀ ਨੂੰ।
ਅੱਛਾ ਬੇ ਪੁੱਤ, ਮੈਂ ਤਾਂ ਉਹਨਾਂ ਦਾ ਉਦੋਂ ਹਿਸਾਬ ਲਾ ਲਿਆ ਸੀ ਜਦੋਂ ਦੇਖ ਲੈ ਜੱਸ ਇੱਥੋਂ ਉੱਠ ਕੇ ਗਿਆ ਸੀ ਨਾ ਰੁੱਸ ਕੇ, ਮੈਨੂੰ ਤਾਂ ਉਦੋਂ ਹੀ ਪਤਾ ਸੀਗਾ ਵੀ ਇਹ ਹੈ ਨਹੀਂ ਬੰਦੇ ਕਿਸੇ ਕੰਮ ਦੇ।
ਉਹੀ ਤਾਂ ਗੱਲ ਹੈ, ਬਸ ਇਹ ਤਾਂ ਇੱਕ ਚਾਚੀ ਦੇ ਮੂੰਹ ਨੂੰ ਨਾ ਜਸ਼ਨ ਨੂੰ ਉੱਥੇ ਛੱਡ ਕੇ ਆਉਣਾ ਪਿਆ, ਨਹੀਂ ਮੇਰਾ ਤਾਂ ਜੀਅ ਕਰਦਾ ਮੈਂ ਉਹਨਾਂ ਦੇ ਘਰੇ ਪੈਰ ਵੀ ਨਾ ਪਾਉਣ ਦੇਵਾਂ ਭੈਣ ਨੂੰ।
ਬੇ ਪੁੱਤ, ਇੱਕ ਤਾਂ ਦੁਨੀਆ ਦੇ ਪੁੱਠੇ ਰਿਵਾਜ ਐ, ਜੇ ਬੰਦਾ ਧੀਆਂ ਨੂੰ ਘਰੇ ਰੱਖ ਸਕਦਾ ਹੋਵੇ ਫਿਰ ਕਾਹਨੂੰ ਲੋਕ ਪਰਾਈਆਂ ਕਰਨ।
ਚੱਲ ਕੋਈ ਨਾ, ਇਹ ਤਾਂ ਦੇਖਦੇ ਹਾਂ ਕੀ ਗੱਲ ਹੁੰਦੀ ਹੈ ਕੀ ਨਾ। ਅਤੇ ਚਾਚੀ ਉੱਧਰ ਕਿਵੇਂ ਉਹ ਬੈਠੀ ਤੀ, ਥੋੜ੍ਹੇ ਬਦਲੀ ਬਦਲੀ ਜਿਹੀ ਲੱਗਦੀ ਤੀ, ਕੋਈ ਗੱਲ ਹੋਈ ਹੈ ਘਰੇ?
ਬੇ ਪੁੱਤ, ਗੱਲ ਤਾਂ ਕੀ ਹੋਣੀ ਐ, ਲੈ ਸੁਣ ਲੈ ਫਿਰ ਮੈਥੋਂ ਵੀ ਤੂੰ ਸੱਚੀਆਂ ਸੁਣ ਲੈ। ਆ ਮੈਨੂੰ ਤਾਂ ਸਾਰੀ ਗੱਲ ਆਪਣੇ ਵਾਲੀ ਦੀ ਲੱਗਦੀ ਐ ਵੀ ਇਹਨੇ ਖਬਰਾਂ ਉਹਨੂੰ ਕੀ ਕੀ ਪੁੱਠੀਆਂ ਪੱਟੀਆਂ ਪੜਾਈਆਂ, ਜਿਹੜਾ ਮੈਨੂੰ ਬਹੁਤ ਕੁਛ ਬੋਲੀ ਹੈਗੀ।
ਕਿਉਂ, ਇਹੋ ਜਿਹੀ ਕਿਹੜੀ ਗਲਤਫਹਿਮੀ ਹੋ ਗਈ ਉਹਨੂੰ ਫਿਰ?
ਕੀ ਪਤਾ ਹੁਣ ਇਹਨੇ ਕੀ ਕਿਹਾ ਭਾਈ, ਮੈਨੂੰ ਹੁਣ ਕੀ ਪਤਾ ਲੱਗਦਾ ਏ।
ਤੈਨੂੰ ਕੀ ਕਹਿੰਦੀ ਤੀ ਚਾਚੀ?
ਮੈਨੂੰ ਤਾਂ ਕਹਿੰਦੀ ਸੀ ਤੂੰ ਆਪਦਾ ਟੱਬਰ ਇਕੱਠਾ ਕਰ ਲਿਆ, ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ। ਮੈਂ ਤਾਂ ਬਸ ਤੂੰ ਪੁੱਛ ਹੀ ਨਾ ਐਵੇਂ, ਫਿਰ ਤੈਨੂੰ ਗੁੱਸਾ ਆਊਗਾ, ਮੈਂ ਹੋਰ ਤੈਨੂੰ ਕੀ ਦੱਸਣਾ ਹੈਗਾ। ਇਹ ਸਾਰੇ ਘਰ ਇਹ ਮਨਪ੍ਰੀਤ ਦੇ ਐ।
ਨਾ ਮਾਂ, ਮਨਪ੍ਰੀਤ ਦੇ ਤਾਂ ਨਹੀਂ ਹੋ ਸਕਦੇ। ਹੁਣ ਜਿਹੜੇ ਦਿਨ ਦੀ ਮਨਪ੍ਰੀਤ ਦੀ ਲਾਪਾ ਕਰੀ ਹੈ ਚਾਚੀ ਨੇ, ਇੱਦੋਂ ਬਾਅਦ ਤਾਂ ਕਦੇ ਮਨਪ੍ਰੀਤ ਮੈਂ ਚਾਚੀ ਲਵੇ ਖੜੀ ਵੀ ਨਹੀਂ ਦੇਖੀ। ਮਨਪ੍ਰੀਤ ਦਾ ਨਹੀਂ ਇਹ ਕਰਿਆ ਹੋ ਸਕਦਾ, ਗੱਲ ਕੋਈ ਹੋਰ ਹੈ ਫਿਰ।
ਬੇ ਹੋਰ ਗੱਲ ਕੀ ਹੋਣੀ ਐ, ਮੈਨੂੰ ਤਾਂ ਆਪ ਸਮਝ ਨਹੀਂ ਲੱਗਦੀ ਪੁੱਤ ਵੀ ਜਿੰਨਾ ਮੈਂ ਇਹ ਟੱਬਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੀ ਆ, ਓਨੀ ਆਪਣੇ 'ਚ ਫਿੱਕ ਪਈ ਜਾਂਦਾ, ਓਨਾ ਹੀ ਵਿਗਾੜ ਵਧੀ ਜਾਂਦਾ ਹੈਗਾ।
ਚੱਲ ਕੋਈ ਨਾ, ਤੂੰ ਵੀ ਐਵੇਂ ਬਾਹਲੀ ਗੱਲ ਮਨ 'ਤੇ ਨਾ ਲਾ। ਇੱਕ ਦੋ ਮਿੰਟ ਦਾ ਗੁੱਸਾ ਹੋਊ ਚਾਚੀ ਦਾ, ਲੈ ਜਾਊਗਾ। ਨਾਲੇ ਜੇ ਚੰਗਾ ਟਾਈਮ ਹੁੰਦਾ ਨਾ ਤਾਂ ਮਾੜਾ ਵੀ ਹੁੰਦਾ, ਜੇ ਮਾੜਾ ਟਾਈਮ ਹੁੰਦਾ ਤਾਂ ਚੰਗਾ ਵੀ ਹੁੰਦਾ। ਅੱਜ ਆਪਣੇ 'ਤੇ ਮਾੜਾ ਟਾਈਮ ਚੱਲਦਾ, ਕੱਲ੍ਹ ਨੂੰ ਚੰਗਾ ਵੀ ਆਊਗਾ, ਐਵੇਂ ਟੈਨਸ਼ਨ ਨਾ ਕਰ।
ਵੇ ਪੁੱਤ, ਮੈਂ ਤਾਂ ਕਦੇ ਆਪਣੇ ਤੇ ਚੰਗਾ ਟਾਈਮ ਦੇਖਿਆ ਹੀ ਨਹੀਂ, ਜਿੱਦਾਂ ਦੀ ਇਸ ਘਰ 'ਚ ਆਈ ਆ ਆਹੀ ਲੜਾਈਆਂ ਹੀ ਚੱਲੀ ਜਾਂਦੀਆਂ ਨੇਗੀਆਂ।
ਚੱਲ ਕੋਈ ਨਾ, ਫਿਰ ਫਿਰ ਕੀ ਹੋ ਗਿਆ, ਇਹ ਤਾਂ ਚੱਲਦੀ ਰਹਿੰਦਾ।
ਹਾਂ
ਹੁਣ ਸਾਡੇ ਨਾਲ ਖੇਤੀ ਕੁਛ ਹੋਇਆ, ਹੁਣ ਉਹ ਵੀ ਠੰਡਾ ਹੋ ਜਾਊਗਾ। ਅੱਜ ਜਾਇਆ ਮੂੰਹ ਮੱਥੇ ਲੱਗਿਆ ਆ, ਉਹ ਵੀ ਗੱਲ ਠੰਡੀ ਪੈ ਜਾਊ। ਇੱਕ ਨਾ ਇੱਕ ਦਿਨ ਆਈਂ ਹੁੰਦਾ, ਮੈਂ ਤਾਂ ਚੱਲਦਾ ਰਹਿੰਦਾ।
ਚਲ ਚੱਲ ਚੰਗਾ, ਬਹਿ ਕੇ ਚਾਹ ਪੀ ਲਾ, ਮੈਂ ਵੀ ਤੈਨੂੰ ਐਵੇਂ ਗੱਲੀ ਲਾ ਲਿਆ।
ਉਹ ਆਪ ਹੀ ਗੱਲੀ ਲਾ ਕੇ ਆਪ ਹੀ ਕਹਿ ਦਿੰਦੀ ਆ।
ਹੋਰ ਵੇ ਚੱਲ ਚੰਗਾ। ਅਹ ਤਾਰੀ ਗੱਲ ਸੁਣੀ ਪੁੱਤ,
ਆਇਆ ਮੈਂ।
ਉਰੇ ਆ।
ਹਾਂ।
ਲੈ ਹਲੇ ਚਾਹ ਨਹੀਂ ਪੀਤੀ, ਉਵੇਂ ਲਈ ਫਿਰਦਾ ਹੈਗਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਆਪਦੀ ਚਾਚੀ ਬੰਨੀ ਗੇੜਾ ਰੱਖੀ, ਕਿਤੇ ਐ ਨਾ ਹੋਵੇ ਵੀ ਉਹਦਾ ਵਹਿਮ ਯਕੀਨ 'ਚ ਹੀ ਬਦਲ ਜੇ।
ਉਹ ਮਾਂ, ਤੂੰ ਫਿਕਰ ਨਾ ਕਰ। ਦੇਖ, ਚਾਚੀ ਦਾ ਵਹਿਮ ਤਾਂ ਵਹਿਮ ਹੀ ਰੱਖੂਗਾ ਮੈਂ।
ਉਹਨੂੰ ਨਹੀਂ ਮੈਂ ਯਕੀਨ 'ਚ ਬਦਲਣ ਦਿੰਦਾ, ਇਹ ਜ਼ਿੰਮੇਵਾਰੀ ਮੇਰੀ। ਬਸ ਤੂੰ ਇੰਨਾ ਧਿਆਨ ਰੱਖੀ, ਕੋਈ ਵੀ ਇਹੋ ਜਿਹੀ ਗੱਲ ਜਾਂ ਇਹੋ ਜਿਹਾ ਕੰਮ ਨਾ ਕਰੀ ਜਿਹਦੇ ਨਾਲ ਚਾਚੀ ਦਾ ਮਨ ਦੁਖੀ ਹੋਵੇ।
ਵੇ ਪੁੱਤ, ਉਹਨੂੰ ਤਾਂ ਐਂ ਲੱਗਦਾ ਵੀ ਮੈਂ ਆਪਦਾ ਤਾਂ ਸਾਰਾ ਟੱਬਰ ਇਕੱਠਾ ਕਰ ਲਿਆ, ਪਰ ਮੈਂ ਉਹਦੇ ਨਾਲ ਕੋਈ ਵੀ ਇਹੀ ਜਿਹੀ ਗੱਲ ਨਹੀਂ ਕਰਦੀ ਪੁੱਤ ਵੀ ਉਹ ਦੁਖੀ ਹੋਵੇ। ਨਾਲੇ ਜਿਹੜੇ ਉਹਦੇ ਮੇਰੇ ਤੇ ਅਹਿਸਾਨ ਨੇ, ਮੈਂ ਤਾਂ ਉਹਨਾਂ ਦਾ ਦੋਹਾਂ ਜੀਆਂ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦੀ। ਨਾਲੇ ਉਹਨੂੰ ਕੁਛ ਕਹਿ ਕੇ ਮੈਂ ਕਿੱਥੇ ਭੁਗਤੂੰਗੀ?
ਆ ਦੇਖ ਲੈ, ਦੇਖ ਲੈ ਕਿਵੇਂ ਮਾਂ ਲਵੇ ਖੜਿਆ। ਮਾਂ ਲਵੇ ਖੜੇ ਬਿਨਾਂ ਤਾਂ ਇਹਦੇ ਚਾਹ ਨਹੀਂ ਨਾ ਲੰਘਦੀ ਹਲਕ ਚੋਂ। ਕੀ ਕਰਾਂ ਮੈਂ ਤਾਂ ਨਾ, ਇਹ ਟੱਬਰ ਨੇ ਤਪਾਈ ਪਈ ਆ। ਮੈਨੂੰ ਲੱਗਦਾ ਮੈਂ ਇੱਥੇ ਰਹਿ ਰਹਿ ਪਾਗਲ ਹੋ ਜਾਊ। ਇਹਨੂੰ ਇੱਕ ਕੋਲੋਂ ਪਰਾਂ ਕਰਦੀ ਆ, ਦੂਜੀ ਇਹਦੇ ਸਰਾਣੇ ਆ ਜਾਂਦੀ ਆ। ਇੱਕ ਕੋਲੋਂ ਪਰਾਂ ਕਰਦੀ ਆ, ਦੂਜੀ ਇਹਦੇ ਸਰਾਣੇ ਪਹਿਲਾਂ ਆ ਜਾਂਦੀ ਆ। ਸਿਆਪਾ ਕਰਨਾ।
ਬਸ ਫਿਰ ਮਾਂ, ਤੂੰ ਕਿਉਂ ਟੈਨਸ਼ਨ ਕਰੀ ਜਾਂਦੀ? ਜਦੋਂ ਤੈਨੂੰ ਕਹਿ ਹੀ ਦਿੱਤਾ ਉਹ ਜ਼ਿੰਮੇਵਾਰੀ ਮੇਰੀ ਹੈ, ਚਾਚੀ ਦੇ ਮਨ 'ਚ ਇਹ ਵਹਿਮ ਮੈਂ ਰਹਿਣ।
ਤਾਰੀ, ਇੱਧਰ ਆਇਓ, ਮਾੜਾ ਜਿਹਾ ਕੰਮ ਹੈ।
ਆ ਗਿਆ, ਇੱਕ ਮਿੰਟ ਆਉਣਾ ਬਸ।
ਨਾ ਇਹ ਨਾ ਟਿਕਣ ਦੇਵੇ, ਐਂ ਵੀ ਜਵਾਕ ਨੂੰ ਘੁੱਟ ਚਾਹ ਦੀ ਤਾਂ ਪੀਣ ਲੱਗਦਾ, ਉਹਦੇ ਲੱਗ ਜੂ ਹੋਕਰੇ ਮਾਰਨ।
ਚੱਲ ਚੰਗਾ, ਆਇਆ ਮੈਂ।
ਹਾਂ, ਪੀ ਲਾ ਪੁੱਤ।
ਆ ਲਓ ਪਾਣੀ।
ਡਿੰਪਲ, ਉਰੇ ਆ, ਗੱਲ ਸੁਣ।
ਦੱਸੋ।
ਮੇਰੀ ਗੱਲ ਸੁਣ, ਜਿਵੇਂ ਤੂੰ ਪਹਿਲਾਂ ਮੇਰਾ ਸਾਥ ਦਿੱਤਾ ਹੈ ਨਾ, ਤਾਂ ਮੈਂ ਤੈਨੂੰ ਇੱਕ ਵਾਰੀ ਹੋਰ ਤੇਰੇ ਸਾਥ ਦੀ ਲੋੜ ਹੈ।
ਸਾਥ ਦੀ ਲੋੜ ਹੈ? ਮਤਲਬ ਮੈਂ ਸਮਝੀ ਨਹੀਂ, ਕਿਹੜੇ ਕੰਮ 'ਚ ਤੁਹਾਡਾ ਸਾਥ ਦੇਵਾਂ?
ਜਿਹੜੀ ਗੱਲ ਤੂੰ ਮੇਰੇ ਦਿਮਾਗ 'ਚ ਪਾਈ ਸੀ ਨਾ, ਉਸੇ ਕੰਮ ਲਈ ਮੈਨੂੰ ਤੇਰੇ ਸਾਥ ਦੀ ਲੋੜ ਹੈ। ਇਹਨਾਂ ਚੋਰਾਂ ਨੂੰ ਵੀ ਤਾਂ ਪਤਾ ਲੱਗੇ ਵੀ ਚੋਰਾਂ ਨੂੰ ਮੋਰ ਕਿਵੇਂ ਪੈਂਦੇ ਨੇ।
ਨਾ ਸਾਥ ਤਾਂ ਮੈਂ ਤੁਹਾਡਾ ਦੇ ਦਾਂਗੀ, ਲੇਕਿਨ ਫਿਰ ਉਹਦੇ ਵਿੱਚ ਮੈਨੂੰ ਕੀ ਮਿਲੇਗਾ? ਨਾਲੇ ਜਿਹੜੇ ਕੰਮ ਵਾਸਤੇ ਤੁਸੀਂ ਸੋਚ ਰਹੇ ਹੋ ਨਾ, ਉਸ ਦੇ ਵਾਸਤੇ ਤੁਹਾਨੂੰ ਬਹੁਤ ਜ਼ਿਆਦਾ ਤਿਆਰ ਹੋ ਕੇ ਰਹਿਣਾ ਪੈਣਾ ਹੈ ਔਰ ਧਿਆਨ ਨਾਲ ਚੱਲਣਾ ਪੈਣਾ ਹੈ।
ਓਏ, ਉਹ ਸਭ ਤਾਂ ਤੂੰ ਮੇਰੇ ਤੇ ਛੱਡ ਦੇ, ਕੋਈ ਗੱਲ ਨਹੀਂ, ਮੈਂ ਸਭ ਕੁਝ ਸੋਚ ਰੱਖਿਆ, ਬਸ ਮੈਨੂੰ ਤੇਰੇ ਸਾਥ ਦੀ ਲੋੜ ਹੈ। ਤੇ ਨਾਲੇ ਇਹ ਗੱਲ ਇਹਨਾਂ ਨੂੰ ਕੰਨੋਂ ਕੰਨੀ ਖਬਰ ਵੀ ਨਹੀਂ ਹੋਣੀ ਚਾਹੀਦੀ ਵੀ ਇਹ ਸਭ ਆਪਾਂ ਕਰਿਆ, ਤਾਂ ਜੋ ਆਪਣਾ ਇਹ ਕੱਲ੍ਹ ਨੂੰ ਕੁਝ ਕਰ ਨਾ ਸਕਣ। ਤੇ ਹਾਂ, ਦੂਜੀ ਗੱਲ, ਤੂੰ ਨਾ ਕੋਈ ਐਸਾ ਪੈਂਤਰਾ ਖੇਡ ਵੀ ਪ੍ਰੀਤ ਆਪਣੇ ਮੂੰਹੋਂ ਮੰਮੀ ਨੂੰ ਇਹ ਗੱਲ ਕਹੇ ਵੀ ਤੁਸੀਂ ਸਾਡਾ ਬਣਦਾ ਹਿੱਸਾ ਦੇ ਦਿਓ, ਅਸੀਂ ਇੱਥੋਂ ਵਗ ਜਾਂਦੇ ਹਾਂ।
ਨਾ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਪ੍ਰੀਤ ਇੱਕ ਨੌਕਰਾਣੀ ਦੀ ਗੱਲ ਕਿਉਂ ਮੰਨੇਗੀ? ਨਾਲੇ ਫਿਰ ਉਹ ਮੇਰੇ ਕਹਿਣ ਤੇ ਮੰਮੀ ਨੂੰ ਕਿਉਂ ਕੁਝ ਕਹੇਗੀ?
ਮੈਨੂੰ ਪਤਾ ਹੈ ਵੀ ਉਹਨੇ ਤੇਰੀ ਗੱਲ ਨਹੀਂ ਮੰਨਣੀ, ਪਰ ਕਿਵੇਂ ਨਾ ਕਿਵੇਂ ਆਪਾਂ ਨੂੰ ਪ੍ਰੀਤ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਉਣੀ ਪਊਗੀ। ਤੇ ਨਾਲੇ ਡਿੰਪਲ, ਇੱਕ ਗੱਲ ਹੋਰ, ਸੱਚੀ ਤੂੰ ਮੇਰਾ ਬਹੁਤ ਕਰਿਆ, ਮੈਂ ਤੇਰਾ ਕਦੇ ਦੇਣਾ ਨਹੀਂ ਦੇ ਸਕਦਾ। ਹੁਣ ਜਿਹੜਾ ਵੀ ਕੁਝ ਕਰਨਾ ਹੈ, ਉਹ ਤੂੰ ਹੀ ਕਰਨਾ ਹੈ ਡਿੰਪਲ।
ਠੀਕ ਹੈ, ਤੁਸੀਂ ਫਿਕਰ ਨਾ ਕਰੋ। ਮੈਂ ਪਹਿਲਾਂ ਵੀ ਤੁਹਾਡੇ ਨਾਲ ਖੜੀ ਸੀ ਤੇ ਅੱਜ ਵੀ ਤੁਹਾਡੇ ਨਾਲ ਖੜੀ ਹਾਂ। ਮੈਂ ਪੂਰੀ ਕੋਸ਼ਿਸ਼ ਕਰਾਂਗੀ, ਜੋ ਕੁਝ ਮੈਥੋਂ ਹੋਇਆ ਨਾ ਮੈਂ ਕਰਾਂਗੀ, ਲੇਕਿਨ ਪਲੀਜ਼ ਤੁਸੀਂ ਪੂਰੀ ਸਾਵਧਾਨੀ ਨਾਲ ਚੱਲੋ।
ਉਹਦੀ ਤੂੰ ਟੈਨਸ਼ਨ ਨਾ ਲੈ, ਜਿਹੜੀ ਸਕੀਮ ਮੈਂ ਲਾਉਂਗਾ ਪੱਕੇ ਪੈਰੀਂ ਲਾਉਂਗਾ। ਬਸ ਹੁਣ ਜਿਹੜਾ ਕੁਝ ਸਾਂਭਣਾ ਬਾਕੀ ਉਹ ਤੂੰ ਸਾਂਭਣਾ, ਕਿਵੇਂ ਉਹ ਮੈਨੂੰ ਨਹੀਂ ਪਤਾ।
Thank you ਯਾਰ।
ਕੋਈ ਗੱਲ ਨਹੀਂ। ਜ਼ਰੂਰ ਜ਼ਰੂਰ ਇਸ਼ੂ। ਤੂੰ ਕੀ ਸੋਚਦਾ ਆ ਕਿ ਸਭ ਕੁਝ ਮੈਂ ਸਾਂਭਾਂਗੀ? ਕਦੇ ਵੀ ਨਹੀਂ। ਉਹ ਮੈਂ ਤਾਂ ਚਾਹੁੰਦੀ ਆ ਕਿ ਤੁਹਾਡਾ ਸਾਰਾ ਪਰਿਵਾਰ ਹੁਣ ਬਰਬਾਦ ਹੋ ਜੇ, ਤੁਸੀਂ ਰੋਂਦੇ ਫਿਰੋ ਜਿੱਦਾਂ ਮੈਂ ਰੋਈ ਆ ਨਾ ਖੂਨ ਦੇ ਹੰਝੂ। ਹੁਣ ਤੁਹਾਡੀ ਵਾਰੀ ਆ। ਇਹ ਤਾਂ ਸਿਰਫ ਇੱਕ ਖੇਡ ਹੈ ਕਿ ਤੁਹਾਡੇ ਸਾਰੇ ਟੱਬਰ ਨੂੰ ਫਸਾਇਆ ਜਾਵੇ।
ਲੈ ਫੜਾ ਧੋ ਦੀ ਨਾਲੇ। ਹਾਂ ਦੱਸ ਕੀ ਕਹਿੰਦੀ ਸੀ?
ਨਾ ਮੈਨੂੰ ਇਹ ਦੱਸ, ਜਦੋਂ ਵੀ ਤੂੰ ਚਾਹ ਜਾਂ ਰੋਟੀ ਖਾਣੀ ਹੁੰਦੀ ਆ, ਚਾਹ ਪੀਣੀ ਹੁੰਦੀ ਆ, ਤੂੰ ਆਪਦੀ ਮਾਂ ਕੋਲੇ ਨਾ ਖੜਾ ਹੋਵੇਂ ਤੇ ਤੇਰੇ ਸੰਗ ਥੱਲੋਂ ਕੁਛ ਲੰਘਦਾ ਨਹੀਂ?
ਨਾ ਮਨਪ੍ਰੀਤ, ਹੁਣ ਕੱਲੀ ਕੱਲੀ ਗੱਲ ਤੈਨੂੰ ਸਮਝਾਉਣੀ ਪਿਆ ਕਰੂਗੀ। ਐਡੀ ਮੋਟੀ ਬੁੱਧੀ ਵਾਲੀ ਤਾਂ ਤੂੰ ਹੈ ਨਹੀਂ ਵੀ ਤੈਨੂੰ ਕੱਲੀ ਕੱਲੀ ਗੱਲ ਦੱਸਦਾ ਫਿਰਾਂ ਮੈਂ।
ਨਾ ਕੀ ਮਤਲਬ ਤੇਰਾ? ਨਾਲੇ ਮੇਰੀ ਗੱਲ ਸੁਣ, ਜਦੋਂ ਡੈਡੀ ਨੇ ਤੈਨੂੰ ਮਨਾ ਕੀਤਾ ਸੀ ਵੀ ਜਸ਼ਨ ਨੂੰ ਛੱਡਣ ਨਹੀਂ ਜਾਣਾ ਉਹਦੇ ਪਿੰਡ, ਤੇ ਤੂੰ ਕਿਉਂ ਗਿਆ?
ਲੈ ਕਹਿੰਦੀ ਕਿਉਂ ਛੱਡਣ ਗਿਆ। ਉਹ ਤੈਨੂੰ ਹਜੇ ਪਤਾ ਨਹੀਂ ਹੈਗਾ ਵੀ ਮੈਂ ਕਿਹੜੀਆਂ ਕਿਹੜੀਆਂ ਗੇਮਾਂ ਕਦੋਂ ਤੇ ਕਿਹਦੇ ਕਿਹਦੇ 'ਤੇ ਪਾਉਂਦਾ ਫਿਰਦਾ।
ਕਿਹੜੀ ਗੇਮ ਪਾਉਣਾ ਤੂੰ, ਨਾਲੇ ਕਿਹਦੇ ਤੇ ਪਾਉਣਾ?
ਉਹ ਮੈਨੂੰ ਇਹ ਪਤਾ ਵੀ ਕਿਹੜੀ ਗੇਮ ਕਿਹਦੇ 'ਤੇ ਪਾਉਣਾ। ਨਾਲੇ ਸਾਰਿਆਂ ਨੇ ਆਪਦੀ ਵਾਰੀ ਖੇਡ ਲਈ, ਹੁਣ ਮੇਰੀ ਵਾਰੀ ਹੈ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੇਰੇ ਘਰ ਵਾਲਾ ਇੰਨਾ ਸਿਆਣਾ।
ਸਿਆਣਾ ਤਾਂ ਮੈਂ ਬਹੁਤ ਹਾਂ ਜੀ, ਪਰ ਤੇਰੀ ਅੱਖ 'ਚ ਮਾੜਾ।
ਮਾੜੇ ਦੀ ਗੱਲ ਨਹੀਂ, ਉਹ ਤਾਂ ਮੈਨੂੰ ਪਤਾ ਵੀ ਤੂੰ ਬਥੇਰਾ ਚੰਗਾ, ਪਰ ਮੇਰੇ ਵਾਸਤੇ ਚੰਗਾ ਨਹੀਂ, ਤੂੰ ਹੋਰ ਸਾਰੇ ਟੱਬਰ ਵਾਸਤੇ ਚੰਗਾ। ਤੈਨੂੰ ਮੇਰੀ ਫਿਕਰ ਹੀ ਨਹੀਂ ਹੈਗੀ, ਪਰਵਾਹ ਨਹੀਂ ਨਾ ਕਰਦਾ ਤੂੰ ਮੇਰੀ।
ਉਹ ਹੈਗੀ ਆ ਫਿਕਰ, ਤੂੰ ਟੈਨਸ਼ਨ ਕਿਉਂ ਲੈਂਦੀ ਆ? ਐਵੇਂ ਨਾ ਲੜਿਆ ਕਰ, ਸਾਰਾ ਦਿਨ ਸਾਰਾ ਦਿਨ ਭਰਿੰਡਾਂ ਵਾਂਗੂ ਲੜਦੀ ਰਹਿਣੀ। ਤੈਨੂੰ ਤਾਂ ਮੈਂ ਰਾਣੀ ਬਣਾ ਕੇ ਰੱਖੂੰਗਾ।
ਕਿਹੜੀ ਰਾਣੀ? ਮਹਾਰਾਣੀ ਵਾਲੀ ਰਾਣੀ ਕਿ ਆਪਦੇ ਉਹ ਚਾਚੀ ਦੇ ਨਾਮ ਵਾਲੀ ਰਾਣੀ?
ਉਹ ਜਾ ਫਿਰ, ਤੇਰੇ ਵੀ ਇੱਜ਼ਤ ਰਾਸ ਨਹੀਂ ਆਉਂਦੀ। ਹੁਣ ਜਿਵੇਂ ਜਿਵੇਂ ਚੁੱਪਚਾਪ ਐਨ ਮਿੱਠੀਆਂ ਗੱਲਾਂ ਕਰਨ ਲੱਗ ਰਿਹਾ ਨਾ, ਮਹਿਰ ਵਾਲੀ ਰਾਣੀ ਜੇ ਚਾਚੀ ਵਾਲੀ ਰਾਣੀ। ਉਹ ਰਾਜੇ ਰਾਣੀ ਦੀ ਗੱਲ ਕਰਦਾ ਮੈਂ, ਜਿਵੇਂ ਰਾਜਿਆਂ ਦੀ ਰਾਣੀਆਂ ਨਹੀਂ ਹੁੰਦੀਆਂ ਤੀ, ਉਹਨਾਂ ਨੂੰ ਕਿੰਨਾ ਖੁਸ਼ ਰੱਖਦੇ ਤੀ, ਐਵੇਂ ਰੱਖੂੰਗਾ ਤੈਨੂੰ ਮੈਂ।
ਹੈ ਸੱਚੀ?
ਲੈ ਹੋਰ ਕੀ ਝੂਠ ਬੋਲਦਾ ਯਾਰ।
ਯਕੀਨ ਜਿਹਾ ਨਹੀਂ ਹੁੰਦਾ। ਫਿਰ ਤੂੰ ਹਰ ਗੱਲ ਤੇ ਮੈਨੂੰ ਕੌੜਾ ਕਾਹਤੋਂ ਬੋਲਦਾ ਹੁੰਨਾ?
ਆ ਨਿਕਲ ਗਿਆ ਮੇਰੇ ਤੋਂ।
ਦੱਸ, ਕੌੜਾ ਕਿਉਂ ਬੋਲਦਾ ਹੁੰਨਾ ਮੈਨੂੰ?
ਹੈਂ, ਕੌੜਾ ਨਹੀਂ ਬੋਲਦਾ, ਇਹਦਾ ਕਦੇ ਕਦੇ ਦਿਖਾਵਾ ਕਰਨਾ ਪੈਂਦਾ। ਹੁਣ ਜੇ ਮੈਂ ਤੈਨੂੰ ਇਹ ਸਿੱਧੇ ਮੂੰਹ ਬੋਲਣ ਲੱਗ ਗਿਆ ਤਾਂ ਚਾਚਾ ਚਾਚੀ, ਚਾਚਾ ਤਾਂ ਵਿਚਾਰਾ ਚੱਲ ਹੈ ਨਹੀਂ, ਚਾਚੀ ਹੋ ਗਈ, ਮੰਮੀ ਹੋ ਗਈ, ਟਾ ਪਾਪਾ ਹੋ ਗਿਆ, ਉਹਨਾਂ ਸਾਹਮਣੇ ਕੀ ਲੱਗੂ ਉਹਨਾਂ ਨੂੰ ਵੀ ਹਾਏ ਮਨਪ੍ਰੀਤ ਦੀ ਬੋਲੀ ਬੋਲਦਾ। ਇੰਨਾ ਕੁ ਕਰਨਾ ਪੈਂਦਾ।
ਠੀਕ ਆ, ਚੱਲ ਫਿਰ ਹੁਣ ਤਾਂ ਮੈਂ ਇਹ ਸੋਚਾਂ ਵੀ ਜਿਹੜਾ ਕੁਝ ਵੀ ਤੂੰ ਕਰਦਾ ਸਿਰਫ ਮੇਰੀ ਖੁਸ਼ੀ ਲਈ ਕਰਦਾ।
ਮੈਂ ਜਿਹੜਾ ਕੁਛ ਵੀ ਕਰਦਾ ਤੇਰੀ ਖੁਸ਼ੀ ਲਈ ਕਰਦਾ, ਅਤੇ ਮੈਨੂੰ ਇਹ ਹੁੰਦਾ ਵੀ ਦੁਨੀਆ ਦੀ ਹਰ ਇੱਕ ਚੀਜ਼ ਜਿਹੜੀ ਤੂੰ ਸੋਚੇ ਜਾਂ ਜਿਹੜੀ ਚੀਜ਼ ਤੂੰ ਲਿਆਉਣੀ ਚਾਹੇ ਉਹ ਲਿਆ ਕੇ ਤੇਰੇ ਮੂਹਰੇ ਧਰਦਾ ਮੈਂ, ਤਾਂ ਫਿਰਦਾ ਮੈਂ ਇੱਥੇ।
ਅੱਛਾ, ਅੱਜ ਮੈਨੂੰ ਪਤਾ ਲੱਗਿਆ ਵੀ ਮੇਰੇ ਘਰ ਦੇ ਨੇ ਤੇਰੇ ਵਰਗਾ ਬੁੱਝੜ ਲੱਭਿਆ।
ਹਾਂ ਚੰਗਾ, ਆਹ ਧੋ ਦੇ ਹੁਣ ਜਾ ਕੇ।
ਕੀ ਗੱਲ ਜਸ, ਜਾ ਰਹੇ ਹੋ ਕਿਤੇ?
ਤੂੰ ਕੀ ਲੈਣਾ?
ਮੈਂ ਤਾਂ ਵੈਸੇ ਹੀ ਪੁੱਛਿਆ, ਤੁਸੀਂ ਮੈਨੂੰ ਕੁਝ ਜ਼ਿਆਦਾ ਹੀ ਨਹੀਂ ਇਗਨੋਰ ਕਰੀ ਜਾਂਦੇ।
ਓ ਯਾਰ ਜਸ਼ਨ, ਇਗਨੋਰ ਇਗਨੋਰ ਦੀ ਗੱਲ ਛੱਡ, ਮੈਂ ਤਾਂ ਕਹਿੰਦਾ ਤੂੰ ਮੈਨੂੰ ਨਾ ਹੀ ਬੁਲਾਵੇਂ ਨਾ ਤਾਂ ਤੇਰੇ ਲਈ ਚੰਗਾ।
ਕਿਉਂ, ਮੈਂ ਕੀ ਕਰਤਾ?
ਤੈਨੂੰ ਮੈਂ ਇੱਕ ਵਾਰ ਕਹਿਤਾ ਨਾ, ਜੇ ਤੂੰ ਨਾ ਹੀ ਬੁਲਾਵੇਂ ਤਾਂ ਹੀ ਚੰਗਾ। ਐਵੇਂ ਇੱਥੇ ਮੱਥਾ ਜਿਹਾ ਨਾ ਮਾਰੀ ਜਾ, ਦਿਮਾਗ ਖਰਾਬ ਕਰੀ ਜਾਂਦੀ ਆ ਮੇਰਾ।
ਇਹ ਤਾਂ ਇੱਕ ਨਾਟਕ ਹੈ ਜਸ, ਜਿਹਦਾ ਹਲੇ ਪਹਿਲਾ ਹੀ ਪੇਜ ਖੋਲ੍ਹਿਆ ਤੇਰੇ ਆਪਦਿਆਂ ਖਿਲਾਫ ਤੈਨੂੰ ਦੁਸ਼ਮਣ ਬਣਾਉਣ ਲਈ। ਹਾਂਜੀ ਮੰਮੀ।
ਹਾਂ ਪੁੱਤ, ਕੀ ਗੱਲ, ਮਾਂ ਨੂੰ ਮੁੜ ਕੇ ਫੋਨ ਹੀ ਨਹੀਂ ਕਰਿਆ ਸਹੁਰੀ ਜਾ ਕੇ? ਠੀਕ ਠਾਕ ਤਾਂ ਹੈ ਸਭ ਕੁਛ?
ਹਾਂਜੀ ਮੰਮੀ, ਸਾਰਾ ਕੁਝ ਠੀਕ ਆ। ਨਾਲੇ ਨਾ ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ।
ਓਹੋ ਪੁੱਤ, ਮਾਵਾਂ ਨੂੰ ਤਾਂ ਧੀਆਂ ਦਾ ਫਿਕਰ ਹੁੰਦਾ ਹੀ ਹੈ।
ਉਹ ਕੋਈ ਨਹੀਂ ਮੰਮੀ, ਨਾਲੇ ਮੈਂ ਤੁਹਾਡੀ ਧੀ ਨਹੀਂ, ਤੁਹਾਡਾ ਪੁੱਤ ਆ। ਨਾਲੇ ਪੁੱਤਾਂ ਦੇ ਹੁੰਦਿਆਂ ਮਾਵਾਂ ਫਿਕਰ ਕਰਦੀਆਂ ਚੰਗੀਆਂ ਨਹੀਂ ਲੱਗਦੀਆਂ।
ਨਾ ਨਾ ਪੁੱਤ, ਜਦੋਂ ਧੀਆਂ ਬਗਾਨੇ ਵੱਸ ਪੈ ਜਾਣ ਨਾ ਤਾਂ ਮਾਂ ਪਿਓ ਨੂੰ ਫਿਕਰ ਹੋ ਹੀ ਜਾਂਦਾ ਹੈ।
ਉਹ ਕੋਈ ਨਹੀਂ ਮੰਮੀ, ਨਾਲੇ ਤੁਹਾਨੂੰ ਮੈਂ ਹੁਣੇ ਤਾਂ ਕਹਿ ਕੇ ਹਟੀ ਹਾਂ ਵੀ ਇਸ ਘਰ 'ਚ ਮੈਂ ਬਿਲਕੁਲ ਠੀਕ ਆ ਤੇ ਮੈਨੂੰ ਇਸ ਘਰ 'ਚ ਕਿਸੇ ਨੇ ਕੁਛ ਨਹੀਂ ਕਿਹਾ।
ਹਾਂ ਹਾਂ ਪੁੱਤ, ਇਹ ਤਾਂ ਮੈਨੂੰ ਦੱਸਿਆ ਸੀ ਤਾਰੀ ਨੇ। ਨਾਲੇ ਹੁਣ ਮੈਨੂੰ ਤਾਰੀ ਇਹ ਫੋਨ ਮਿਲਾ ਕੇ ਦੇ ਕੇ ਗਿਆ, ਕਹਿੰਦਾ ਲੈ ਗੱਲ ਕਰ ਲੈ ਜਸ਼ਨ ਨਾਲ।
ਹੋਰ ਸੁਣਾ ਮੰਮੀ, ਆਪਣੇ ਘਰੇ ਠੀਕ ਨੇ? ਖੈਰ ਸੁੱਖ ਆ ਘਰੇ?
ਬਸ ਪੁੱਤ, ਤੈਨੂੰ ਪਤਾ ਹੀ ਹੈ ਹੁਣ ਤਾਂ ਕੀ ਠੀਕ ਹੈ। ਤੂੰ ਆਪ ਹੀ ਦੇਖ ਲੈ, ਆ ਤੇਰੀ ਤਾਈ ਨੇ ਮੇਰੇ ਨਾਲ ਕਿੱਡੀ ਡੂੰਘੀ ਚਾਲ ਖੇਡੀ ਹੈ।
ਨਾ ਕੀ ਮਤਲਬ ਮੰਮੀ?
ਮਤਲਬ ਤਾਂ ਪੁੱਤ ਇਹੀ ਹੈ, ਆ ਦੇਖ ਲੈ ਹੁਣ ਤਾਰੀ ਨੂੰ ਤੇਰੇ ਤਾਏ ਨੇ ਕਿਵੇਂ ਲਵੇ ਲਾ ਲਿਆ। ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਨੇ ਤਾਂ ਸਾਰੇ ਟੱਬਰ ਨੇ ਨਾ ਆਪਾਂ ਨੂੰ ਪਾਗਲ ਬਣਾਉਣ ਦਾ ਹੀ ਠੇਕਾ ਲੈ ਰੱਖਿਆ। ਇਹਨਾਂ ਦਾ ਇੱਕ ਹੈ ਸਾਰਿਆਂ ਦਾ।
ਪਰ ਮਾਂ, ਜੋ ਵੀ ਹੋਇਆ ਆਪਣੇ ਸਾਹਮਣੇ ਹੀ ਤਾਂ ਹੋਇਆ ਸਭ ਕੁਛ। ਤੇ ਤੈਨੂੰ ਪਤਾ ਹੀ ਆ, ਤਾਰੀ ਵੀਰਾ ਦੇਖ ਦੇਖ ਕੇ ਤਾਏ ਨੂੰ ਕਿੰਨਾ ਰੋਂਦਾ ਸੀਗਾ। ਫੇਰ ਕੀ ਹੋਇਆ ਜੇ ਉਹਨੂੰ ਘਰੇ ਬੁਲਾ ਲਿਆ? ਚੰਗੀ ਗੱਲ ਹੈ ਤਾਂ।
ਨਾ ਨਾ ਧੀਏ, ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਸਮਾਂ ਵਧੀਆ ਤਾਰੀ ਆਪਦੇ ਘਰੇ ਗਿਆ। ਇਤਰਾਜ਼ ਤਾਂ ਮੈਨੂੰ ਇਸ ਗੱਲ ਦਾ ਵੀ ਆਹ ਦੇਖ ਲੈ, ਤੇਰੀ ਤਾਈ ਨੇ ਨਾ ਮੇਰੇ ਨਾਲ ਚੰਗੀ ਨਹੀਂ ਕੀਤੀ।
ਨਹੀਂ ਮੰਮੀ, ਤੁਹਾਨੂੰ ਕੋਈ ਵਹਿਮ ਹੋਇਆ। ਨਾਲੇ ਤਾਈ ਤਾਂ ਸਕੀਆਂ ਭੈਣਾਂ ਨਾਲੋਂ ਵੱਧ ਕਰਦੀ ਹੈ ਤੁਹਾਡਾ। ਨਾਲੇ ਤਾਈ ਤੁਹਾਡੇ ਬਾਰੇ ਕਿਉਂ ਬੁਰਾ ਕਹੂਗੀ?
ਸਕੀ ਭੈਣ ਹੋਣ ਤੇ ਬਣਨ 'ਚ ਬਹੁਤ ਫਰਕ ਹੁੰਦਾ ਪੁੱਤ। ਤੂੰ ਨਿਆਣੀ ਐ, ਤੈਨੂੰ ਹਲੇ ਇਹਨਾਂ ਗੱਲਾਂ ਦਾ ਇੰਨਾ ਪਤਾ ਨਹੀਂ ਹੈਗਾ।
ਉਹ ਮਾਂ, ਤੂੰ ਕਿਉਂ ਆਪਦੇ ਦਿਮਾਗ 'ਚ ਐਡਾ ਵਹਿਮ ਪਾਲਿਆ ਵੀ ਤੇਰਾ ਕੋਈ ਮਾੜਾ ਕਰੂਗਾ? ਨਾਲੇ ਤੈਨੂੰ ਪਤਾ ਹੈ, ਤਾਰੀ ਵੀਰਾ ਤਾਂ ਉਦੋਂ ਵੀ ਤੇਰਾ ਮਾਵਾਂ ਨਾਲੋਂ ਵੱਧ ਕਰਦਾ ਸੀ ਜਦੋਂ ਉਹਨੂੰ ਪਤਾ ਨਹੀਂ ਸੀ ਵੀ ਤੂੰ ਉਹਦੀ ਮਾਂ ਹੈ, ਤੇ ਹੁਣ ਤਾਂ ਉਹਨੂੰ ਸਭ ਕੁਝ ਸੱਚ ਪਤਾ ਹੁੰਦੇ ਤੇ ਉਹ ਤਾਂ ਹੁਣ ਤੇਰਾ ਹੋਰ ਦੁੱਗਣਾ ਕਰਦਾ ਹੈ।
ਨਾ ਨਾ ਪੁੱਤ, ਇਹ ਤਾਂ ਮੈਂ ਮੰਨਦੀ ਹਾਂ ਵੀ ਤਾਰੀ ਤਾਂ ਮੇਰਾ ਆਪਣਾ ਪੁੱਤ ਹੈ, ਮੇਰਾ ਆਪਦਾ ਜੰਮਿਆ, ਪਰ ਤੇਰੇ ਤਾਏ ਹੋਰੀ ਤਾਂ ਸ਼ਰੀਕ ਨੇ ਨਾ।
ਨਾਲੇ ਤੈਂ ਕਦੇ ਸੁਣਿਆ ਵੀ ਇੱਕ ਸ਼ਰੀਕ ਦੂਜੇ ਸ਼ਰੀਕ ਤੇ ਰਾਜੀ ਹੋ? ਨਾਲੇ ਪੁੱਤ, ਸ਼ਰੀਕ ਦਾ ਕਦੇ ਸਿਰੇ ਬੰਨ੍ਹ ਕੇ ਨਹੀਂ ਢੁਕਦਾ ਹੁੰਦਾ, ਕਸਰ ਕੋਈ ਨਹੀਂ ਛੱਡਦਾ।
ਉਹ ਮੰਮੀ, ਆ ਛੱਡ ਫਾਲਤੂ ਗੱਲਾਂ ਨੂੰ ਸਾਰੀਆਂ ਨੂੰ। ਜਦੋਂ ਤੁਹਾਨੂੰ ਕਹਿ ਤਾ ਮੈਂ ਇਸ ਘਰ 'ਚ ਹੈਗੀ ਆ, ਮੈਂ ਕੁਝ ਵੀ ਗਲਤ ਨਹੀਂ ਹੋਣ ਦਿੰਦੀ। ਆ ਹਾਂ ਮੰਮੀ, ਮੈਂ ਤੈਨੂੰ ਫੇਰ ਕਰਦੀ ਹਾਂ। ਹਾਂਜੀ ਦੀਦੀ, ਕੰਮ ਸੀ ਕੋਈ? ਜੇ ਕੋਈ ਕੰਮ ਸੀ ਤਾਂ ਮੈਨੂੰ ਬੁਲਾ ਲੈਂਦੇ।
ਨਹੀਂ ਨਹੀਂ, ਕੰਮ ਤਾਂ ਕੋਈ ਨਹੀਂ ਸੀ, ਬਸ ਜਸ਼ਨ, ਮੈਂ ਨਾ ਤੈਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦੇਣੀ ਹੈ।
ਖੁਸ਼ਖਬਰੀ? ਕੀ ਖੁਸ਼ਖਬਰੀ ਹੈ ਦੀਦੀ, ਦੱਸੋ ਮੈਨੂੰ ਜਲਦੀ।
ਦੱਸਦੀ ਹਾਂ।
ਨਾ ਦੀਦੀ, ਇਹ ਸਭ ਲਈ ਜੱਸ ਨੂੰ ਕੌਣ ਰਾਜੀ ਕਰੂਗਾ?
ਲੈ, ਜੱਸ ਨੂੰ ਕੌਣ ਰਾਜੀ ਕਰੇਗਾ? ਤੂੰ ਰਾਜੀ ਕਰੇਂਗੀ। ਜਿਸ ਤਰ੍ਹਾਂ ਮੰਮੀ ਤੇ ਜੱਸ ਦੋਨੋਂ ਜਾਣੇ ਮਿਲ ਕੇ ਆ ਸਭ ਕੁਝ ਕਰ ਰਹੇ ਨੇ ਨਾ, ਆਪਾਂ ਨੂੰ ਧੋਖੇ ਦਿੰਦੇ ਨੇ, ਹੁਣ ਉੱਦਾਂ ਵੀ ਆਪਾਂ ਵੀ ਇਹਨਾਂ ਨੂੰ ਧੋਖੇ ਹੀ ਦੇਵਾਂਗੇ, ਦੇਖੀ।
ਮਤਲਬ ਮਨਾਉਣ ਦੀ ਲੋੜ ਹੀ ਨਹੀਂ?
ਹਾਂ, ਤੂੰ ਦੇਖੀ ਚੱਲ, ਸਕੀਮ ਤੇ ਸਕੀਮ ਪਾਵਾਂਗੇ ਤੇ ਇਹਨਾਂ ਨੂੰ ਕਿੱਦਾਂ ਧੋਖੇ ਦਿੰਨੇ ਆ।
ਮਤਲਬ ਟਿਟ ਫॉर ਟੈਟ।
ਯੈਸ।
ਨਾ ਜਸ਼ਨ, ਤੈਨੂੰ ਨਹੀਂ ਪਤਾ, ਇਹਨਾਂ ਨੇ ਆਪਣੇ ਨਾਲ ਦੁਸ਼ਮਣੀ ਤਾਂ ਮੁੱਲ ਲੈ ਲਈ ਮੇਰੇ ਜਮਾਈ ਤੇ ਹੱਥ ਚੱਕ ਕੇ, ਪਰ ਇਹ ਦੁਸ਼ਮਣੀ ਨਾ ਹੁਣ ਮੈਂ ਪੂਰੀ ਰੀਝ ਨਾਲ ਨਿਭਾਉਂਗੀ।
ਲੈ ਬਈ ਮਨਪ੍ਰੀਤ, ਤੇਰਾ ਇੱਕ ਤੀਰ ਤਾਂ ਜਮਾਂ ਨਿਸ਼ਾਨੇ ਤੇ ਲੱਗਿਆ। ਬੜਾ ਏਕਾ ਸੀ ਨਾ ਦਰਾਣੀਆਂ ਜਠਾਣੀਆਂ 'ਚ, ਹਾਂ, ਇਹ ਏਕਾ ਤਾਂ ਮੈਂ ਤੋੜਤਾ ਇਹਨਾਂ ਦਾ। ਉੱਪਰੋਂ ਰੱਬ ਵੀ ਮੇਰਾ ਸਾਥ ਦੇਈ ਜਾਂਦਾ ਹੈ। ਪਿਓ ਪੁੱਤਾਂ ਨੂੰ ਇੱਕ ਕਰਕੇ ਆਹ ਕੰਮ ਕਰਤਾ ਮੈਂ ਬਸ। ਅੱਗੇ ਅੱਗੇ ਦੇਖੋ ਹੋਤਾ ਹੈ ਕਿਆ ਚਾਚੀ।
ਉਹ ਜਵਾਕ ਜੀ ਨੂੰ ਸਮਝਾਵਾਂ ਜਾ ਕੇ ਤੇ ਹੋਰ ਪੰਗਾ ਪੈ ਜੇ। ਤਾਰੀ ਓਏ, ਉਹ ਤਾਰੀ, ਉਹ ਮੈਂ ਤੈਨੂੰ ਐਂ ਕਹਿਣਾ, ਤੈਨੂੰ ਕੋਈ ਗੱਲ ਸਮਝਾਉਣ ਆਇਆ।
ਹਾਂ ਬਾਪੂ। ਹੈਂ?
ਉਹ ਜੱਸ ਨਾ ਥੋੜਾ ਜਿਹਾ ਬੰਦਾ ਟੇਢਾ, ਉਹਦੇ ਤੋਂ ਇੱਕ ਪਾਸਾ ਹੀ ਰੱਖੀ। ਇਹ ਕਿਤੇ ਐ ਨਾ ਸਮਝੀ ਵੀ ਤੇਰਾ ਪਿਓ ਡਰਦਾ। ਕਹਿੰਦਾ ਡਰਦਾ ਤਾਂ ਮੈਂ ਉਹਦੇ ਪਿਓ ਤੋਂ ਵੀ ਨਹੀਂ।
ਉਹ ਬਾਪੂ, ਕਿਹੋ ਜਿਹੀਆਂ ਗੱਲਾਂ ਕਰਦਾ? ਆਪਾਂ ਨੇ ਤਾਂ ਉਹਨੂੰ ਕਦੇ ਪਹਿਲਾਂ ਨਹੀਂ ਕੁਛ ਕਿਹਾ। ਦੇਖ, ਜੇ ਹੁਣ ਅਗਲਾ ਆ ਕੇ ਆਪ ਹੀ ਵਿੱਚ ਵੱਜੂਗਾ ਤਾਂ ਹੁਣ ਸੁੱਕਾ ਥੋੜੀ ਜਾਣ ਦੇਵਾਂਗੇ ਆਪਾਂ।
ਓਏ ਉਹੀ ਤਾਂ ਹੈ, ਆਪਾਂ ਐ ਸੁੱਕਾ ਕਿਵੇਂ ਜਾਣ ਦੇ ਦੇਂਗੇ? ਨਾਲੇ ਇਹ ਥੋੜੀ ਹੈ, ਜੱਟ ਦੇ ਨੱਕ ਦਾ ਸਵਾਲ ਹੈ।
ਹੂੰ, ਕੋਈ ਚੰਗੀ ਮੱਤ ਨਾ ਦੇਈ ਮੁੰਡੇ ਨੂੰ, ਚੰਗਾ? ਸਾਰਾ ਦਿਨ ਆਹੀ ਸਿਖਾਇਆ ਕਰ, ਲੜਾਈ ਕਲੇਸ਼ ਕਰਨਾ।
ਨਹੀਂ, ਇਹ ਇਹ ਮੈਂ ਇਹਨੂੰ ਚੰਗੀ ਗੱਲ ਹੀ ਕਹਿਣਾ, ਹੋਰ ਮੈਂ ਇਹਨੂੰ ਕੀ ਕਹਿੰਦਾ ਸੀ?
ਹਾਂ, ਕਹਿੰਦਾ ਚੰਗੀ।
ਆ ਗਈ ਇੱਥੇ ਭਾਸ਼ਣ ਦੇਣ।
ਤਾਰੀ, ਮੇਰੀ ਗੱਲ ਸੁਣ ਲੈ ਪੁੱਤ, ਇਹਦੇ ਮਗਰ ਨਾ ਲੱਗਿਆ ਕਰ।
ਨਾ ਐ ਕਰ ਪੁੱਤ, ਤੂੰ ਇਹਦੇ ਮਗਰ ਲੱਗ ਜਾ, ਆ ਲੈ ਲੈ ਤੂੰ ਸਿੱਖਿਆ ਜਿਹੜੀ ਤੈਨੂੰ ਚੰਗੀ ਦਿੰਦੀ ਹੈ।
ਨਾ ਮੇਰੀ ਗੱਲ ਸੁਣ ਲੈ ਮਾਂ, ਕੋਈ ਪੁੱਠੀ ਮੱਤ ਨਹੀਂ ਦਿੱਤੀ, ਕੁਛ ਨਹੀਂ ਕਰਿਆ, ਪਰ ਗੱਲ ਇੱਕ ਇਹ ਹੈ ਵੀ ਦੇਖ, ਜੱਸ ਨੇ ਆਪ ਆ ਕੇ ਪੰਗਾ ਲੈਤਾ ਸੀਗਾ, ਠੀਕ ਹੈ? ਉਹਦਾ ਕੀ ਮਤਲਬ ਬਣਦਾ ਖੇਤ 'ਚ ਆਉਣ ਦਾ ਉੱਥੇ?
ਬੇ ਪੁੱਤ, ਜਦੋਂ ਹੁਣ ਤੇਰੇ ਚਾਚੇ ਨੇ ਜ਼ਮੀਨ ਹੀ ਉਹਦੇ ਨਾਲ ਲਵਾਤੀ, ਫਿਰ ਅਗਲੇ ਨੇ ਤਾਂ ਖੇਤ ਚ ਆਉਣਾ ਹੀ, ਅਗਲੇ ਦਾ ਹੱਕ ਕਿਉਂ ਨਹੀਂ ਬਣਦਾ?
ਉਹ ਤੈਨੂੰ ਮੈਂ ਦੱਸਦਾ, ਜਦੋਂ ਤੀਹ ਸਾਲਾਂ ਦਾ ਨੂੰ ਮੈਂ ਬਾਹੀ ਜਾਂਦਾ, ਉਹਨੂੰ ਆ ਕੇ ਪੰਗਾ ਲੈਣ ਦੀ ਕੀ ਲੋੜ ਹੈ? ਨਾਲੇ ਤੂੰ ਕਹਿੰਦੀ ਹੈ ਨਾ ਆਹ ਕੀ ਕਰਤਾ, ਪੰਗਾ ਉਹਨੇ ਆਪ ਆ ਕੇ ਲਿਆ, ਅਸੀਂ ਲੜਨ ਗਏ ਸੀ ਉਹਦੇ ਨਾਲ ਘਰੇ?
ਬੇ ਉਦੋਂ ਗੱਲ ਹੋਰ ਸੀ, ਉਦੋਂ ਛੋਟਾ ਜਿਉਂਦਾ ਸੀ, ਉਹ ਜੋ ਮਰਜ਼ੀ ਕਰਦੇ, ਪਰ ਹੁਣ ਨਹੀਂ ਨਾ ਆਪਾਂ ਅਗਲੇ ਨਾਲ ਲੜ ਸਕਦੇ। ਨਾਲੇ ਫਿਰ ਵੀ ਮੇਰਾ ਗੱਲ ਸੁਣ ਲੈ, ਜਮਾਈ ਭਾਈ ਹੈ, ਰੋਜ਼ ਲੜਦੇ ਉਹਦੇ ਨਾਲ ਚੰਗੇ ਲੱਗਦੇ ਹੋ ਤੁਸੀਂ?
ਚੰਗੇ ਲੱਗੀਏ ਨਾ ਲੱਗੀਏ, ਦੇਖ ਤੀਹ ਸਾਲ ਹੋ ਗਏ ਮੇਰਾ ਪਿਓ ਜ਼ਮੀਨ ਨੂੰ ਸਾਂਭਦਾ, ਹੁਣ ਵੀ ਸਾਂਭੀ ਜਾਂਦਾ। ਨਾਲੇ ਜ਼ਮੀਨ ਭੈਣ ਦੀ ਹੈ ਨਾ, ਭੈਣ ਦੇ ਨਾਂ ਲਵਾਈ ਹੈ, ਜੱਸ ਦੇ ਨਾਂ ਨਹੀਂ ਲਵਾਈ। ਉਹਨੂੰ ਉਹਦਾ ਬਣਦਾ ਹੱਕ ਮਿਲ ਜਾਂਦਾ। ਉੱਥੇ ਆ ਕੇ ਗੇੜੇ ਮਾਰਦਾ, ਪੰਗੇ ਲੈਂਦਾ ਫੇਰ ਉਹ।
ਨਾ ਹੁਣ ਤੂੰ ਮੈਨੂੰ ਐਂ ਦੱਸ ਵੀ ਹੁਣ ਉੱਥੇ ਖੇਤ 'ਚ ਕੁੜੀ ਆਇਆ ਕਰੂਗੀ? ਜੱਸ ਨਹੀਂ ਆਉਣਾ ਜਦੋਂ ਅਗਲਿਆਂ ਦੀ ਜ਼ਮੀਨ ਹੈ, ਅਗਲਾ ਕਿ ਜੋ ਮਰਜ਼ੀ ਕਰੇ।
ਕੁੜੀ ਨੂੰ ਲੈ ਕੇ ਸੌ ਵਾਰੀ ਆ ਜੇ, ਕੱਲਾ ਉੱਥੇ ਧੌਂਸ ਜੀ ਜਮਾਉਣ ਨਾ ਆਵੇ।
ਉਹ ਤਾਂ ਆ ਕੇ ਪੰਗਾ ਐ ਲੈਂਦਾ, ਐ ਧੌਣ ਦੀ ਚੱਕ ਐ ਗੱਲਾਂ ਕਰਦਾ ਜਿਵੇਂ ਉਹ ਕੋਈ ਮਹਾਰਾਜਾ ਪਟਿਆਲਾ ਹੁੰਦਾ ਉਹ।
ਵੀ ਮੈਨੂੰ ਪਤਾ ਹੈ ਤੂੰ ਕਿੰਨਾ ਕੁ ਨਿਮਕੀ ਵਾਲਾ ਹੈਗਾ, ਤੂੰ ਤਾਂ ਉਦੋਂ ਦੂਜਾ ਦੁੱਗਣਾ ਹਿੰਜਰ ਕੇ ਪੈਂਦਾ ਹੋਏਗਾ ਉਹਨੂੰ।
ਹਾਂ,
ਉਹ ਫਿਰ ਮਾਂ, ਪਹਿਲਾਂ ਅਸੀਂ ਕਿੰਨਾ ਕੁ ਕੁਛ ਕਹਿਤਾ ਉਹਨੂੰ, ਮੈਂ ਕਹਿਤਾ ਜਾਂ ਬਾਪੂ ਨੇ ਕਹਿਤਾ, ਪੰਗੇ ਲੈਂਦਾ, ਤੈਨੂੰ ਨਹੀਂ ਪਤਾ।
ਹਾਂ
ਪਹਿਲਾਂ ਤਾਂ ਉਹਨੇ ਖਾਰ ਖਾ ਕੇ ਦੇਖ ਜਸ਼ਨ ਘਰੇ ਭੇਜੀ, ਹੁਣ ਉਹ ਚੀਜ਼ ਬਰਦਾਸ਼ਤ ਕਰਨ ਵਾਲੀ ਹੈ? ਅਸੀਂ ਬਰਦਾਸ਼ਤ ਕਰਾਂਗੇ ਜਿਹਨੇ ਦੁਬਾਰੇ ਤੋਰਤੀ ਉਰੇ?
ਨਾਲੇ ਸਾਥੋਂ ਨਹੀਂ ਉਹਦਾ ਪਿਲਪਲਾ ਜਾ ਹੁੰਦਾ, ਅਸੀਂ ਉਹਨੂੰ ਕਿਵੇਂ ਹੁਣ ਉਹਨੂੰ ਜਾ ਕੇ ਪੜੂਸੀ ਅਸੀਂ ਉਹਨੂੰ ਵੀ ਆ ਜਾ ਭਾਈ ਤੈਨੂੰ ਪੜੂਸ ਦੇ ਬਹਿ ਜਾ ਇੱਥੇ ਸੇਵਾ ਕਰੀਏ ਉਹਦੀ।
ਹਾਂ, ਨਾ ਤੂੰ ਤਾਂ ਐਂ ਕਰਿਆ ਕਰ, ਤੂੰ ਤਾਂ ਕਹਾੜੀ ਲੈ ਕੇ ਜਾਇਆ ਕਰ ਖੇਤ, ਜਦੋਂ ਕੋਈ ਤੈਨੂੰ ਦਿਖੇ ਉਸੇ ਦਾ ਗਲ ਵੱਢ ਦਿਆ ਕਰ। ਹਾਂ, ਉਹੀ ਮੱਤ ਮੁੰਡੇ ਨੂੰ ਦੇ ਦੇ।
ਜੇ ਕੋਈ ਪੰਗੇ ਲਊਗਾ ਨਾ ਉਹ ਤਾਂ ਫਿਰ ਐ ਕਰਨਾ ਹੀ ਪਊਗਾ।
ਹਾਂ,
ਨਾ ਹੁਣ ਆਹ ਦੇਖ ਲੈ, ਆਹ ਅੱਗ ਲਾ ਕੇ ਲੈ ਕੇ ਗਿਆ ਬੁਲਟ ਨੂੰ, ਪਤਾ ਨਹੀਂ ਕਿਹੜਾ ਦੀ ਭੈਣ ਦਾ ਖਸਮ ਆਪਦੀ ਦਾ। ਹੁਣ ਇਹੇ ਜਿਹਾ ਥਾਪੜੀ ਖਾਊਗਾ ਕਿੱਥੋਂ?
ਫਿਰ ਹੁਣ ਤੁਸੀਂ ਲੋਕਾਂ ਨੂੰ ਰੋਕ ਲਓਗੇ?
ਰੋਕ ਲਓਗੇ, ਘੱਟੋ ਘੱਟ ਆਪ ਨੂੰ ਤਾਂ ਅਕਲ ਚਾਹੀਦੀ ਹੈ।
ਅਗਲੇ ਦਾ ਮੋਟਰਸਾਈਕਲ ਹੈ, ਵੀਹ ਚ ਤਾਂ ਸੌ ਬੰਦਾ ਲੰਘੂ, ਫਿਰ ਵੀਹ ਕੀ ਆਪਣੀ ਸਰਕਾਰੂ ਵੀਹ ਹੈ, ਅਗਲਾ ਕਹਿੰਦਾ ਅਸੀਂ ਤਾਂ ਲੰਘਾਂਗੇ।
ਬਗਾਨਾ ਪੁੱਤ ਰੋਕ ਵੀ ਦਿੰਦਾ ਹੁੰਦਾ, ਜਿਹੜੇ ਹਿਸਾਬ ਨਾਲ ਰੇਛਾਂ ਦੇ ਦੇ ਲੰਘਦਾ ਉਹ।
ਹਾਂ ਹਾਂ, ਫਿਰ ਅਗਲਾ ਤੇਰੇ ਵਰਗੇ ਦਾ ਬੂਥਾ ਵੀ ਕੁੱਟ ਦਿੰਦਾ ਹੁੰਦਾ ਹੈਗਾ।
ਓਏ ਓਏ ਤੂੰ ਨਾਲੇ ਮੇਰੀ
ਹਾਂ,
ਹਾਂ
ਗੱਲ ਸੁਣ, ਤੂੰ ਕਹਿੰਦੀ ਉਹ ਤਾਂ ਖੇਤ ਗੇੜਾ ਮਾਰੂਗਾ, ਤੂੰ ਕਹਿੰਦੀ ਸੀ ਨਾ ਖੇਤ ਹਜੇ ਕਿਵੇਂ ਗੇੜਾ ਮਾਰੂਗਾ, ਹਜੇ ਉਹ ਪਹੀ ਦਾ ਬਟਵਾਰਾ ਹੋਇਆ ਕੋਈ ਜਿੱਥੋਂ ਗੱਡੀ ਲੈ ਕੇ ਆਇਆ ਸੀ, ਆ ਕੇ ਉਹ ਚਬਰ ਚਬਰ ਬੋਲਦਾ ਸੀ।
ਨਹੀਂ ਮੈਨੂੰ ਇਹ ਇਹ ਨਹੀਂ ਸਮਝ ਆਉਂਦੀ ਵੀ ਮਿਹਾਤ ਕਿਹਦੀ ਕਰਾਉਣੀ ਆ ਤੂੰ, ਕਾਹਦੇ ਵਾਸਤੇ? ਅਸੀਂ ਉਹੀ ਬੇਦਮਾਗ ਆ ਵੀ ਹਾਂ ਉਹੀ ਲੜਦੇ ਫਿਰਦੇ।
ਬੇ ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਕਿਉਂ ਤੁਸੀਂ ਇੱਕ ਦੂਜੇ ਦੇ ਦੁਸ਼ਮਣ ਬਣੇ ਬੈਠੇ ਹੋ, ਕਿਉਂ ਨਹੀਂ ਤੂੰ ਸਮਝਦਾ ਗੱਲ?
ਓਏ ਤਾਰੀ, ਇਹਦੇ ਨਾਲ ਮੱਥਾ ਖਪਾਈ ਕਰਨ ਦਾ ਕੋਈ ਲੋੜ ਨਹੀਂ ਭਾਈ, ਇਹਦੀਆਂ ਤਾਂ ਕੱਥ ਪਾਈ ਟੁੱਕ ਗੱਲ ਉੱਥੇ ਹੀ ਐ, ਮੈਥੋਂ ਤਾਂ ਇਹਦੇ ਨਾਲ ਮੱਥਾ ਵੱਜਦਾ ਨਹੀਂ।
ਹਾਂ
ਤੂੰ ਸੁਣ ਲੈ ਜਿਹੜੀਆਂ ਸੁਣਨੀ।
ਹਾਂ, ਤੇਰੇ ਨਾਲ ਤੇਰੇ ਨਾਲ ਤਾਂ ਵੱਜਦਾ ਮੈਂ ਇੱਥੋਂ ਮੱਥਾ। ਹਾਂ, ਮੈਂ ਤਾਂ ਭਾਈ ਕੁਛ ਨਹੀਂ, ਮੇਰੀ ਗੱਲ ਸੁਣ ਲੈ ਮੁੰਡਾ, ਮੈਂ ਤੈਨੂੰ ਚੰਗੀ ਮੱਤ ਦਿੰਦੀ ਆ, ਨਾ ਆਪਦੇ ਪਿਓ ਦੇ ਮਗਰ ਲੱਗ ਕੇ ਛਿੱਤਰ ਖਾਣੀ ਕਿਸੇ ਤੋਂ।
ਮੈਂ ਕੁਛ ਨਹੀਂ ਕਹਿੰਦਾ, ਵਗ ਜਾ ਬਸ।
ਹਾਂ ਹਾਂ, ਵਗ ਜਾ। ਹੂੰ।
ਮੰਮਾ, ਸੋ ਗਏ ਸੀ ਤੁਸੀਂ?
ਅ, ਨਹੀਂ ਪੁੱਤ, ਬਸ ਉਹੀ ਬੈਠੀ ਸੀ। ਕੀ ਗੱਲ ਹੋਈ?
ਨਾ, ਗੱਲ ਤਾਂ ਕੋਈ ਨਹੀਂ ਹੋਈ। ਤੇ ਹਾਂ ਸੱਚ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਅ, ਹਾਂ ਪੁੱਤ, ਇੱਕ ਕੀ ਦੋ ਕਰ ਮੇਰੀ ਧੀ।
ਉਹ ਨਾ ਮੈਂ ਬੜੇ ਚਿਰ ਤੋਂ ਨੋਟਿਸ ਕੀਤਾ ਸੀ ਕਿ ਇਸ਼ੂ ਡਿੰਪਲ ਨੂੰ ਦੇਖ ਕੇ ਘਬਰਾ ਜਾਂਦਾ ਹੈ।
ਹਾਂ।
ਕੋਈ ਗੱਲ ਹੋਈ ਹੈ ਉਹਨਾਂ 'ਚ? ਕੀ ਹੋ ਗਿਆ ਮੰਮੀ? Are you okay? ਤੁਸੀਂ ਉੱਥੇ ਬੈਠੋ, ਮੈਂ ਪਾਣੀ ਲੈ ਕੇ ਆਈ।
ਪ੍ਰੀਤ, ਧਿਆਨ ਨਾਲ, ਕੀ ਹੋ ਰਿਹਾ ਇੰਨੀ ਕਾਹਲੀ 'ਚ?
ਹੋ ਮੈਂ ਨਾ ਡਿੰਪਲ ਤੇ ਇਸ਼ੂ ਬਾਰੇ ਗੱਲ ਪੁੱਛ ਲਈ ਸੀ ਕੋਈ, ਬਸ ਫੇਰ ਕੀ, ਉਹਨਾਂ ਨੂੰ ਸ਼ੌਕ ਹੋ ਗਈ ਤੇ ਖਾ ਖਾ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ। ਉਹਨਾਂ ਵਾਸਤੇ ਪਾਣੀ ਲੈ ਕੇ ਚੱਲੀ ਸੀ।
ਬਸ ਪ੍ਰੀਤ, ਇਦਾਂ ਹੀ ਸ਼ੌਕ ਦਿੰਦੀ ਰਹਿ ਇਹਨਾਂ ਨੂੰ ਮਾਂ ਪੁੱਤਾਂ ਨੂੰ।
ਕੋਈ ਗੱਲ ਨਹੀਂ ਡੀਅਰ, ਹਜੇ ਤਾਂ ਸ਼ੁਰੂਆਤ ਹੈ, ਐਂਡ 'ਚ ਦੇਖਿਓ ਪਤਾ ਨਹੀਂ ਕੀ ਕੀ ਹੋਊ। ਨਾਲੇ ਤੁਹਾਨੂੰ ਪਤਾ ਹੀ ਹੈ, ਜੇ ਕਿਸੇ ਬੰਦੇ ਨੂੰ ਮਾਰਨਾ ਹੋਵੇ ਨਾ, ਪਹਿਲਾਂ ਨਾ ਮਿੱਠਾ ਜ਼ਹਿਰ ਦੇਈਦਾ।
ਬਿਲਕੁਲ ਸਹੀ ਕਿਹਾ ਇਹਨੇ।
ਬਸ ਹੁਣ ਤੂੰ ਤਾਂ ਸ਼ੌਕ ਦੇਤਾ ਤੇ ਅਗਲੀ ਵਾਰੀ ਮੇਰੀ ਇਹੋ ਜਿਹਾ ਝਟਕਾ ਦੇਣਾ ਨਾ ਕਿ ਇਹਨਾਂ ਦੀ ਮਾਂ ਪੁੱਤਾਂ ਦੀ ਪੂਰੀ ਦੁਨੀਆ ਹੀ ਹਿੱਲ ਜੂਗੀ।
ਬੈਸਟ ਆਫ ਲੱਕ ਡੀਅਰ, ਹੁਣ ਇਹਨਾਂ ਦਾ ਐਂਡ ਆ ਗਿਆ। ਚੰਗਾ, ਮੈਂ ਚੱਲਦੀ ਆਂ, ਪਹਿਲਾਂ ਪਾਣੀ ਦੇ ਆਵਾਂ ਉਹਨਾਂ ਨੂੰ।
Okay okay.
ਜਾਓ ਜਾਓ, ਕਿਤੇ ਹੋਰ ਹੀ ਨਾ ਖੰਘ ਖੰਘ ਮਰ ਜੇ।
ਪਰ ਇੱਕ ਗੱਲ ਹੈ, ਸ਼ੁਕਰ ਹੈ ਰੱਬ ਦਾ, ਮੈਂ ਇਕੱਲੀ ਤਾਂ ਇਹ ਸਭ ਕੁਝ ਕਰ ਨਹੀਂ ਸਕਦੀ ਸੀ। ਪ੍ਰੀਤ ਤੇ ਜਸ਼ਨ, ਤੁਸੀਂ ਸੱਚੀ ਮੇਰਾ ਬਹੁਤ ਸਾਥ ਦੇ ਰਹੇ ਹੋ।
ਦੀਦੀ, ਇਹ ਇਕੱਲੇ ਤੁਹਾਡੇ ਗੁਨਾਹਗਾਰ ਨਹੀਂ, ਇਹ ਤਾਂ ਸਭ ਦੇ ਹੀ ਗੁਨਾਹਗਾਰ ਨੇ।
ਹਲੋ, ਪਾਣੀ ਪੀਓ ਤੁਸੀਂ। ਠੀਕ ਹੋ ਤੁਸੀਂ?
ਹਾਂ ਪੁੱਤ, ਹਾਂ, ਠੀਕ ਆ। ਆ ਬਸ ਨਾ ਸਿਰ ਜਿਹਾ ਦਰਦ ਕਰਦਾ ਸਵੇਰ ਦਾ, ਚੱਕਰ ਜਿਹਾ ਆ ਗਿਆ।
ਤੁਸੀਂ ਦਵਾਈ ਲਿੱਤੀ ਫਿਰ?
ਹਾਂ ਪੁੱਤ, ਦਵਾਈ ਲਈ ਕਰਕੇ ਤਾਂ ਆਹ ਸੁਸਤੀ ਜਿਹੀ ਪੈ ਗਈ। ਅਹ, ਮੈਂ ਇੱਥੇ ਹੀ ਆਰਾਮ ਕਰ ਲੈਂਦੀ ਹਾਂ ਪੁੱਤ, ਅਹ, ਤੂੰ ਵੀ ਆਪਣੇ ਕਮਰੇ 'ਚ ਆਰਾਮ ਕਰ ਲਾ।
ਚਲੋ ਕੋਈ ਗੱਲ ਨਹੀਂ, ਤੁਸੀਂ ਆਰਾਮ ਕਰ ਲਓ, ਆਪਾਂ ਫੇਰ ਗੱਲ ਕਰ ਲਾਂਗੇ।
ਹਾਂ ਪੁੱਤ।
ਠੀਕ ਹੈ, ਧਿਆਨ ਰੱਖਿਓ ਆਪਣਾ।
ਇਹਦੇ ਪ੍ਰੀਤ ਦੇ ਦਿਮਾਗ 'ਚ ਇਹ ਗੱਲ ਆ ਕਿਵੇਂ ਗਈ? ਜ਼ਰੂਰ ਇਹਨੇ ਡਿੰਪਲ ਨੂੰ ਤੇ ਇਸ਼ੂ ਨੂੰ ਇਕੱਠਿਆਂ ਨੂੰ ਦੇਖਿਆ ਹੋਣਾ। ਇਹ ਮੁੰਡੇ ਨੂੰ ਮੈਂ ਟੁੱਟ ਜਾਣੇ ਨੂੰ ਕਿੰਨੀ ਵਾਰ ਕਿਹਾ ਵੀ ਡਿੰਪਲ ਦੇ ਲਵੇ ਨਾ ਜਾਇਆ ਕਰ, ਨਾ ਜਾਇਆ ਕਰ। ਮਜਾਲ ਹੈ ਇਹਦੇ ਕੰਨ ਤੇ ਜੂੰ ਵੀ ਸਰਕੀ ਹੋਵੇ। ਹੁਣ ਜਿੱਥੇ ਭੇਤ ਖੁੱਲ ਜਾਂਦਾ ਨਾ ਮੈਂ ਗੱਲ ਸੰਭਾਲਦੀ ਤਾਂ ਖੌਰੇ ਕੀ ਹੁੰਦਾ ਕੀ ਨਹੀਂ। ਇਹਨੂੰ ਸਮਝਾਉਣ ਦਾ ਨਾ ਕੋਈ ਫਾਇਦਾ ਨਹੀਂ, ਇਹਦਾ ਇੰਨਾ ਮੋਟਾ ਦਿਮਾਗ ਹੈ। ਅੱਜ ਤਾਂ ਬਚ ਗਈ, ਅੱਗੇ ਨਹੀਂ ਬਚਦੀ।